ਖਾਸ ਵੱਡੀ ਗੱਲ ਇਹ ਹੈ ਇਹਦੇ ਵਿੱਚ, ਇੱਕ ਤਾਂ ਇਹ ਏਰੀਆ ਘੱਟ ਹੈ ਦੋਸਤੋ, ਇਹਦੇ ਵਿੱਚ ਸਹੂਲਤ ਕੁੱਲ ਹੈ। ਬਹੁਤ ਸੋਹਣਾ ਫਰੰਟ ਐਲੀਵੇਸ਼ਨ ਬਣਿਆ ਹੋਇਆ ਇਸ ਦਾ।
ਬਾਂਗ ਬਾਈ ਪਿੱਛੇ ਛੱਡੀ ਫਿਰ।
ਅੱਛਾ, ਮਗਰ ਕੱਢਤੀ।
ਮਗਰ ਕੱਢਤੀ ਬਾਈ।
ਤੇ ਕਿੰਨੀ ਕਿੱਟ ਪੈ ਗਈ ਬਈ ਨਿਉ ਦੇ ਵਿੱਚ?
ਇੱਟ ਬਾਈ 20,000 ਰੁਪਏ।
20,000 ਨਿਉ ਨਿਉ ਚ।
ਹਾਂ।
ਤੇ ਬਈ ਵਿੱਚ ਬਲੈਕ ਲਾਉਂਦੇ ਆਪਾਂ ਨੂੰ ਵਾਈਟ ਵਧੀਆ ਲੱਗਿਆ।
ਹਾਂ, ਇਹ ਤੇ ਬਾਈ ਐ ਬਲੈਕ ਤੇ ਕੋਈ ਚੀਜ਼ ਦੀ ਨਹੀਂ, ਇਹ ਤੇ ਕੀੜੀ ਵੀ ਦੀ। ਇੱਕ ਬਾਈ ਐ ਗੱਲ ਹੈ, ਜਿਵੇਂ ਡਰਾਇੰਗ ਰੂਮ 'ਚ ਤੁਹਾਡੇ ਕੋਈ ਵੀ ਆ ਕੇ ਬਹਿ ਗਿਆ, ਨਾ ਤਾਂ ਇਹਦੀ ਰਸੋਈ ਕਣੀ ਨਿਗਾਹ ਜਾਵੇ, ਨਾ ਕੁਛ ਹੋਰ।
ਹਾਂ, ਇਹ ਗੱਲ ਇਹਦੇ ਵਿੱਚ। ਹਾਂਜੀ, ਠੀਕ ਹੈ ਜੀ, ਓਕੇ, ਠੀਕ ਹੈ ਬਾਈ।
ਇਹ ਵੀ ਮੰਨ ਲਾ ਆਪਾਂ ਕੀ ਕਰਦੇ ਹਾਂ, ਵਿੱਚ ਬੰਦੇ ਇੱਥੇ ਡਰਾਇੰਗ ਰੂਮ ਬਣਾਇਆ, ਉਹ ਰਸੋਈ ਸਾਹਮਣੇ ਰੱਖ ਲੈਣੀ।
ਹਾਂਜੀ,
ਹਾਂ, ਜਦੋਂ ਮੰਨ ਲਾ ਵੀ ਆਪਾਂ ਲਾਈਟ ਵਾਲੀ ਤਾਰ ਤੇ ਤਾਂ ਐਮਸੀ ਲਵਾ ਲੈਣੇ ਆਪਾਂ, ਉਹ ਤੇ ਲਵਾ ਲਿਆ, ਉਹ ਤੇ ਐਮਸੀ ਲਵਾਇਆ, ਜੋ ਕੋਈ ਨਾਲ ਲੱਗਦਾ ਲਾਈਟ ਦੀ ਲਾਈਟ ਕੱਟੀ ਜਾਂਦੀ ਹੈ।
ਸਮਝਿਆ। ਠੀਕ ਹੈ ਬਾਈ, ਓਕੇ, ਹਾਂ। ਹੂੰ। ਅੱਛਾ, ਠੀਕ, ਇਹ ਪਲੱਗ ਆਪਣਾ ਇਨਵਰਟਰ ਨਾਲ ਨਹੀਂ ਜੁੜਿਆ।
ਹਾਂ, ਬਸ ਕੋਈ ਤੁਸੀਂ ਹੈਵੀ ਚੀਜ਼ ਪਾ ਦੋਗੇ, ਉਹਦੀ ਮੰਨ ਲਾ ਉਹਨੂੰ ਡਿੱਗ ਪੈਣਾ।
ਹਾਂਜੀ ਹਾਂਜੀ, ਟ੍ਰਿਪ ਹੋ ਜਾਣਾ ਮਤਲਬ।
ਹਾਂ, ਉਰੇ ਰੱਖ ਕੇ ਤਾਂ ਮੰਨ ਲਾ ਸਾਰੇ ਬਾਰੀ ਆਪਣੇ ਬਾਈ ਲੌਬੀ ਚਾਹੇ ਲੌਬੀ ਵਰਤੋਂ ਚ ਨਹੀਂ ਆਉਂਦੀ।
ਹਾਂਜੀ, ਸਹੀ। ਤੇ ਬਾਈ ਇਹਦੇ ਨਾਲ ਖਰਚੇ ਤੇ ਨਹੀਂ ਬੜਾ ਫਰਕ ਪੈਂਦਾ?
ਹਾਂ, ਨਾ ਖਰਚੇ ਤੋਂ ਕੋਈ ਬੜਾ ਫਰਕ ਨਹੀਂ ਪੈਂਦਾ ਵੀ ਬਈ ਵਿੱਚ ਮੰਨ ਲਾ ਵੀ ਇੱਕ ਦਾ ਲਾਉਂਦਾ ਅਗਲਾ, ਆਪਾਂ ਤਿੰਨ ਲਾਏ ਹੋਏ ਆ, ਆਪਾਂ ਤਿੰਨ ਤਿੰਨ ਲਾਏ ਹੋਏ ਆ ਬਈ।
ਅੱਛਾ ਜੀ। ਹਾਂ ਜੀ, ਇੰਨੀ ਕੀ ਰੱਖਦੇ ਨੇ ਜ਼ਿਆਦਾਤਰ, ਇੰਨੀ ਕੀ ਹੁੰਦੀ ਹੈ ਆਪਾਂ।
ਕੋਈ ਨਕਸ਼ਾ ਆਪਾਂ ਬਈ ਉੱਪਰ ਦਾ ਵੀ ਤਿਆਰ ਕਰਾ ਕੇ ਰੱਖਿਆ, ਬਣਾ ਥੱਲੇ ਥੱਲੇ ਲਿਆ,
ਠੀਕ ਹੈ ਜੀ, ਠੀਕ ਹੈ। ਹਾਂਜੀ, ਠੀਕ ਹੈ ਬਾਈ। ਇਹ ਨਾ ਹੋਵੇ ਕੱਲ ਨੂੰ ਅੰਦਰੋਂ ਤਾਰ ਸੜ ਗਈ ਤੇ ਦੁੱਗਣਾ ਖਰਚਾ ਪਵੇ।
ਕੁਛ ਖਰਚਾ ਪਵੇ। ਹਾਂ, ਕੇਰਾਂ ਲਾ ਦੋ ਬਾਈ ਬਸ।
ਠੇਕੇਰਾਂ ਲਾ ਦਿਓ ਤੇ ਵਧੀਆ ਲਾ ਦਿਓ, ਜਿਵੇਂ ਕਿ ਇਲੈਕਟ੍ਰੀਸ਼ਨ ਦੀਆਂ ਚੀਜ਼ਾਂ ਹੋ ਗਈਆਂ, ਨਿਉ ਹੋ ਗਈ,
ਹਾਂ, ਜਿਵੇਂ ਨਿਉ ਹੋ ਗਈ ਬਾਈ, ਨਿਉ ਜਮਾ ਘਰ ਦੀ ਨਿਉ ਆਪਣੇ ਪੈਰ ਨਹੀਂ ਮੰਨ ਲੈ ਚਿੰਨ।
ਪੈਰ ਨੇ ਬਿਲਕੁਲ, ਇਹਨੂੰ ਵਧੀਆ
ਜਦੋਂ ਆਪਾਂ ਉਹੀ ਚੀਜ਼ ਮਾੜੀ ਕਰਤੀ, ਉਹ ਚ ਪੂਰਾ ਵਧੀਆ ਸਰੀਆ ਪਵਾਓ।
ਵਧੀਆ ਸਰੀਆ ਪਵਾਓ। ਠੀਕ ਹੈ ਜੀ,
ਹਾਂ, ਪੂਰਾ ਵਧੀਆ ਉਹਨੂੰ ਮਿੱਟੀ ਨੂੰ ਕੁੱਟ ਕੇ ਲਿਆਓ ਪੂਰਾ।
ਠੀਕ। ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਡੇ ਵਾਸਤੇ ਆਪਾਂ ਇੱਕ ਬਹੁਤ ਸੋਹਣਾ ਸਿੰਗਲ ਪੋਰਸ਼ਨ ਮਕਾਨ ਲੈ ਕੇ ਆਏ ਹਾਂ ਦੋਸਤੋ, ਜੋ ਕਿ ਬਹੁਤ ਭਰਾਵਾਂ ਦੀ ਡਿਮਾਂਡ ਹੁੰਦੀ ਹੈ ਕਿ ਆਪਾਂ ਨੂੰ ਸਿੰਗਲ ਪੋਰਸ਼ਨ ਡਿਜ਼ਾਈਨ ਦਿਖਾਓ। ਵੀਰ ਜਿਹੜੇ ਦਾ ਇਹ ਮਕਾਨ ਆ, ਉਹਨਾਂ ਨਾਲ ਆਪਾਂ ਗੱਲਬਾਤ ਵੀ ਕਰਾਂਗੇ ਤੇ ਉਹਨਾਂ ਨੂੰ ਪਲਾਨ ਵੀ ਪੁੱਛਾਂਗੇ ਕੀ ਗੱਲ, ਕੀ ਕੀ ਪਲਾਨ ਬਣਿਆ ਹੋਇਆ ਤੇ ਕਿੰਨੇ ਰੂਮ ਬਣੇ ਹੋਏ ਨੇਗੇ। ਖਾਸ ਵੱਡੀ ਗੱਲ ਇਹ ਹੈ ਇਹਦੇ ਵਿੱਚ, ਇੱਕ ਤਾਂ ਇਹ ਏਰੀਆ ਘੱਟ ਹੈ ਦੋਸਤੋ, ਇਹਦੇ ਵਿੱਚ ਸਹੂਲਤ ਕੁੱਲ ਹੈ, ਜਿਹੜੀ ਜਿਹੜੀ ਚੀਜ਼ ਆਪਾਂ ਨੂੰ ਚਾਹੀਦੀ ਹੁੰਦੀ ਹੈ ਇਸ ਮਕਾਨ ਦੇ ਵਿੱਚ ਸਾਰੀ ਹੈ। ਤੇ ਬਾਈ ਇਹ ਨਕਸ਼ਾ ਦਿਖਾ ਦਿਓ ਇੱਕ ਵਾਰ। ਸੋ ਬਹੁਤ ਸੋਹਣਾ ਫਰੰਟ ਐਲੀਵੇਸ਼ਨ ਬਣਿਆ ਹੋਇਆ ਇਸ ਦਾ। ਬਾਈ ਇਹਦੇ ਵਿੱਚੋਂ ਜੇਕਰ ਆਪਾਂ ਗੱਲ ਕਰੀਏ ਤਾਂ ਕਿੰਨਾ ਕੁ ਤੁਸੀਂ ਚੇਂਜ ਕੀਤਾ, ਮਾੜਾ ਮੋਟਾ ਕੁਝ ਕੀਤਾ ਕਿ ਸੇਮ ਬਣਾਇਆ?
ਨਾ, ਸੇਮ ਹੀ ਹੈ।
ਸੇਮ ਕੀਤਾ, ਠੀਕ ਹੈ ਜੀ। ਤੇ ਉੱਪਰਲਾ ਪਲਾਨ ਨਹੀਂ ਤਿਆਰ ਕੀਤਾ ਤੁਸੀਂ, ਸਿਰਫ ਨੀਚੇ ਨੀਚੇ ਵਾਲਾ ਇੱਕ ਵਾਰ ਤਿਆਰ ਕਰ ਲਿਆ।
ਨਾ, ਉੱਪਰ ਨਹੀਂ ਤਿਆਰ ਕੀਤਾ। ਹਾਂ
ਤੇ ਜੇਕਰ ਉੱਪਰ ਤਿਆਰ ਕਰਨਾ ਤਾਂ ਆਪਸ਼ਨ ਹੈਗੀ ਹੈ।
ਹਾਂ, ਆਪਸ਼ਨ ਹੈਗੀ ਆ। ਮੰਨ ਲਾ ਵੀ ਉਵੇਂ ਕਰਿਆ ਹੋਇਆ ਤਾਂ ਜਾ ਕੇ ਆ ਬਾਰੀ ਲਾ ਕੇ।
ਅੱਛਾ ਜੀ, ਵੀ ਮਤਲਬ ਆਹ ਇੱਕ ਵਾਲ ਤੁਸੀਂ ਤਿਆਰ ਕਰਤੀ ਤੇ ਇਹਦੇ ਨਾਲ ਜੇਕਰ ਕੱਲ ਨੂੰ ਕੋਈ ਨਵਾਂ ਪਾਉਣਾ ਹੋਵੇ ਤਾਂ ਅਟੈਚ ਹੀ ਹੋਣਾ, ਢਾਉਣ ਦੀ ਲੋੜ ਨਹੀਂ ਕੁਛ।
ਹਾਂ, ਬਸ ਕਰਤੀ ਤਾਂ। ਹਾਂ, ਜੋੜਨਾ ਬਸ ਉਹ ਨਾ ਨਾ ਕੋਈ ਲੋੜ ਨਹੀਂ।
ਡਿਜ਼ਾਈਨ ਕਿੰਨਾ ਦਾ ਹੈ? ਪਹਿਲਾਂ ਡਿਜ਼ਾਈਨ ਜ਼ਰੂਰ ਦੱਸੋ।
ਟੈਨ ਬਾਈ ਸੇਵਕਾ ਮੁੰਡਾ।
ਸੇਵਕ GS architect.
ਹਾਂ
ਸੋ ਦੋਸਤੋ, ਆਪਾਂ ਉਹਨਾਂ ਦੀਆਂ ਬਾਈ ਦੀਆਂ ਪਹਿਲਾਂ ਵੀ ਕਾਫੀ ਕੋਠੀਆਂ ਦਿਖਾਉਂਦੇ ਰਹਿੰਦੇ ਹਾਂ। GS architect ਜੋ ਕਿ ਮਾਨਸਾ ਉਹਨਾਂ ਦਾ ਦਫ਼ਤਰ ਹੈਗਾ ਬਾਈ ਦਾ, ਤੇ ਉਹਨਾਂ ਦਾ ਆਪਾਂ ਸਕਰੀਨ ਤੇ ਨੰਬਰ ਦੇ ਦਿਆਂਗੇ, ਤੁਸੀਂ ਗੱਲਬਾਤ ਕਰ ਸਕਦੇ ਹੋ, ਕੰਟੈਕਟ ਕਰ ਸਕਦੇ ਹੋ ਜੇਕਰ ਤੁਸੀਂ ਵੀ ਇਦਾਂ ਦੇ ਨਕਸ਼ੇ ਤਿਆਰ ਕਰਵਾਉਣੇ ਆ ਜਾਂ ਡਿਜ਼ਾਈਨ ਤਿਆਰ ਕਰਵਾਉਣੇ ਆ। ਸੋ ਆਪਾਂ ਹੁਣ ਤੁਹਾਨੂੰ ਪਲਾਨ ਦਿਖਾਉਣੇ ਆਗੇ। ਸੋ ਕੀ ਕੀ ਪਲਾਨ ਰੱਖਿਆ ਹੋਇਆ ਬਾਈ ਨੇ, ਤੇ ਬਾਈ ਤੁਹਾਨੂੰ ਇੱਧਰ ਜ਼ਰੂਰ ਦਿਖਾਓ, ਜੋ ਕਿ ਇਹ ਆਪਣੀ ਜਗ੍ਹਾ ਹੈਗੀ। ਤੁਸੀਂ ਦੱਸ ਰਹੇ ਸੀਗੇ ਕਿ ਇੱਥੇ ਆਪਣਾ ਕਿਚਨ ਬਣਿਆ ਹੋਇਆ ਫਰੰਟ ਤੇ, ਤੇ ਇਹਦੇ ਨਾਲ ਇਹ ਤੁਸੀਂ ਇੱਧਰ ਬਾਹਰ ਰੱਖਿਆ, ਇਹ ਮਤਲਬ ਇੱਥੇ ਕਿਚਨ ਜੇਕਰ ਆਪਾਂ ਆਰਜੀ ਕਿਚਨ ਬਣਾਉਣਾ।
ਹਾਂ ਹਾਂ, ਕਿਚਨ ਹਾਂ ਵੀ ਬਾਹਰ ਬਣਾਉਣੀ ਆ ਬਾਈ, ਇੱਧਰੋਂ ਹਾਂ ਬਣਾਉਣੀ ਆ ਇੱਥੋਂ ਆਪਾਂ ਨੂੰ ਸਿੱਧਾ ਉਧਰ ਐਂਟਰ ਕਰਨ ਵੇਲੇ ਕੋਈ ਬੈਠਾ ਜਾਂ ਕੋਈ ਮੈਂ ਔਖਾ ਲੱਗਦਾ, ਇੱਧਰ ਦੀ ਆਪਾਂ ਆਪਦਾ ਕਿਵੇਂ ਮਰਜ਼ੀ ਸਮਾਨ, ਬਸ ਕਿਵੇਂ ਮਰਜ਼ੀ ਸਮਾਨ ਚੱਕੀ ਜਾਓ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਵੀ ਮਤਲਬ ਲੇਡੀਜ਼ ਨੂੰ ਇੱਧਰ ਸਾਈਡ ਤੋਂ ਵਧੀਆ। ਠੀਕ ਹੈ ਜੀ, ਠੀਕ ਹੈ।
ਹਾਂ, ਆਪਦੀ।
ਪ੍ਰਾਈਵੇਸੀ ਆ ਗਈ ਇੱਕ ਤਰ੍ਹਾਂ ਦੀ, ਵੀ ਉਧਰ ਡਰਾਇੰਗ ਰੂਮ ਦੇ ਸਾਹਮਣੇ ਜਾਂ ਲੋਬੀ 'ਚ ਬੈਠੇ ਆ ਰਿਸ਼ਤੇਦਾਰ, ਕੋਈ ਦਿੱਕਤ ਨਹੀਂ ਆਉਂਦੀ।
ਹਾਂ ਹਾਂ ਹਾਂ, ਜਾਂ ਕੱਲ ਨੂੰ ਆਪਾਂ ਕੋਈ ਚੀਜ਼ ਫੜਾਉਣੀ ਆ
ਮਤਲਬ ਇੱਥੇ ਕਿਚਨ ਦੀ ਆਰਜੀ ਦੀ ਆਪਣੀ ਆਪਸ਼ਨ ਛੱਡੀ ਤੁਸੀਂ ਵੀ ਕਦੋਂ ਵੀ ਬਣਾ ਸਕਦੇ ਹੋ।
ਛੱਡੀ। ਹਾਂ, ਕਦੋਂ ਬਣਾ।
ਠੀਕ ਹੈ ਜੀ। ਤੇ ਬਾਈ ਇੱਕ ਸਾਨੂੰ ਹੋਰ ਦੱਸੋ, ਜਿਹੜਾ ਇਹ ਆਪਣਾ ਕਿੰਨਾ ਏਰੀਆ ਰਹਿ ਜਾਂਦਾ ਹੈ ਟੋਟਲ ਸਾਰਾ?
40 ਦਾ ਵੀ ਆਏ ਆ।
40 ਲੰਬਾਈ ਹੈਗੀ, ਲੰਬਾਈ ਪਿੱਛੇ ਨੂੰ ਜੀ।
ਹਾਂ ਹਾਂ ਹਾਂ, ਤੇ 36 ਆਏ।
ਠੀਕ ਹੈ ਜੀ। ਤੇ 36 ਆਏ ਜੀ, 40 36 ਦਾ ਪਲਾਟ ਹੈ ਜੀ।
ਹਾਂ, 40 36 ਦਾ।
ਠੀਕ ਹੈ ਜੀ। ਤੇ ਨੀਚੇ ਨੀਚੇ ਕਿੰਨਾ ਏਰੀਆ ਬਣਿਆ ਹੋਇਆ ਬਾਈ ਇਹ ਆਪਣਾ?
ਹਾਂ, ਨੀਚੇ ਉਹਦਾ ਬਈ 1350 ਹੈ।
1350 ਹੈ। ਠੀਕ ਹੈ ਜੀ, ਓਕੇ।
ਹਾਂ, ਬਸ ਵਿੱਚ ਹੀ ਸਾਰਾ ਕੁਝ ਲਾ ਕੇ 1500 ਲਾ ਲਓ।
1500 ਵਿੱਚ ਉੱਪਰ ਕੁਛ ਨਾ ਕੁਛ 150 200 ਜਿਹੜਾ ਬਣਿਆ ਹੋਇਆ ਜੀ।
ਹਾਂ ਹਾਂ ਹਾਂ, 15, ਹਾਂ ਹਾਂ, 15।
ਠੀਕ ਹੈ ਜੀ, ਮਤਲਬ ਉੱਪਰ ਮਮਟੀ ਬਣਾਈ ਹੋਈ ਹੈ ਤੁਸੀਂ। ਠੀਕ ਹੈ ਜੀ। ਦੋਸਤੋ, 1500 ਸਕੁਅਰ ਫੁੱਟ ਏਰੀਆ ਹੈਗਾ ਤੇ ਕੱਲੀ ਕੱਲੀ ਚੀਜ਼ ਬਾਈ ਨੇ ਜਮਾਂ ਐ ਤਿਆਰ ਕੀਤੀ ਹੋਈ ਹੈ, ਵਿੱਚ ਕਿਸੇ ਚੀਜ਼ ਦੀ ਘਾਟ ਨਹੀਂ ਹੈਗੀ। ਜਿੰਨੀ ਆਪਾਂ ਨੂੰ ਇੱਕ ਘਰ ਦੇ ਵਿੱਚ ਸਹੂਲਤ ਚਾਹੀਦੀ ਹੁੰਦੀ ਹੈ, ਕੁੱਲ ਚੀਜ਼ ਇਹਦੇ ਵਿੱਚ ਹੈਗੀ ਹੈ। ਸੋ ਆਪਾਂ ਤੁਹਾਨੂੰ ਅੰਦਰ ਜਾ ਕੇ ਦਿਖਾਵਾਂਗੇ। ਸੋ ਬਾਈ, ਇਹ ਪਹਿਲਾਂ ਪੋਰਚ ਆ ਗਿਆ ਨਾ ਆਪਣਾ, ਸੋ ਬਰਾਂਡਾ ਵੀ ਕਹਿ ਸਕਦੇ ਹਾਂ ਇਹਨੂੰ ਆਪਾਂ, ਪੋਰਚ ਜੋ ਐਲੀਵੇਸ਼ਨ ਵੀ ਦਿੰਦਾ ਮਕਾਨ ਨੂੰ ਦੋਸਤੋ।
ਹਾਂਜੀ।
ਤੇ ਇੱਧਰ ਫਰੰਟ ਤੇ ਕਾਰਨਰ ਵਿੰਡੋ ਲੱਗੀ ਹੋਈ ਹੈ, ਜੋ ਕਿ ਕਿਚਨ ਦੇ ਵਿੱਚ ਸਾਹਮਣੇ ਤੋਂ ਨਿਗਾਹ ਵੀ ਵੱਜਦੀ ਹੈਗੀ। ਤੇ ਇੱਕ ਬਾਈ ਤੁਸੀਂ ਹੋਰ ਵੱਡੀ ਗੱਲ ਦੱਸ ਰਹੇ ਸੀ, ਇਹ ਤਿੰਨ ਕੋਨਾ ਮਕਾਨ ਸੀ ਆਪਣਾ?
ਹਾਂ ਬਾਈ, ਬਾਂਗ ਸੀ ਇਹ 'ਚ।
ਅੱਛਾ ਜੀ, ਬਾਂਗ ਸੀਗੀ ਤੇ ਕਾਫੀ ਦਿੱਕਤ ਆਈ ਹੈ ਨਾ ਬਣਾਉਣ ਚ ਮਕਾਨ, ਤੁਸੀਂ ਕਹਿ ਰਹੇ ਸੀ।
ਹਾਂ, ਬਾਂਗ ਸੀ। ਹਾਂ, ਬਾਂਗ ਬਾਂਗ ਬਾਈ ਪਿੱਛੇ ਛੱਡੀ ਫਿਰ, ਮਗਰ ਕੱਢਤੀ ਬਾਂਗ।
ਅੱਛਾ, ਮਗਰ ਕੱਢਤੀ ਤੇ ਬਾਹਲਾ ਜੇਕਰ ਤੁਸੀਂ ਮਗਰ ਫਿਰ ਮੂਹਰ ਨੂੰ ਬਾਹਲਾ ਲਿਆਉਂਦੇ ਸੀ ਫਿਰ ਵੀ ਨਹੀਂ ਹਨਾ ਬਈ, ਮੂਹਰੇ ਬੇੜਾ ਨਹੀਂ ਰਹਿੰਦਾ, ਫਿਰ ਬੇੜਾ ਨਹੀਂ ਰਹਿੰਦਾ ਸੀ।
ਫੇਰ ਹਾਂ, ਫੇਰ ਵਿਹੜਾ ਨਹੀਂ ਰਹਿੰਦਾ ਸੀ ਬਾਈ।
ਬਹੁਤ ਮਤਲਬ ਡਿਫੀਕਲਟ ਜਗ੍ਹਾ ਸੀਗੀ। ਠੀਕ ਹੈ ਜੀ, ਬਹੁਤ ਜ਼ਿਆਦਾ ਹੋਈ ਹੈ।
ਹਾਂ, ਬਹੁਤ। ਹਾਂ ਹਾਂ,
ਤੇ ਬਾਈ ਜੇਕਰ ਆਪਾਂ ਨਿਉਂ ਦੀ ਗੱਲ ਕਰੀਏ, ਕਿੰਨੀ ਕੁ ਡੂੰਘੀ ਨਿਉਂ ਲੈ ਕੇ ਆਏ ਹੋ ਥੱਲੇ?
ਨਿਉ ਬਾਈ 5.5 ਲਿਆਇਆ, 2 ਫੁੱਟ ਜਮਾ ਥੱਲੋਂ ਤੇ 3.5 ਉੱਚੀ।
ਸਾਡੇ ਹਾਂਜੀ, ਤਿੰਨ ਤਿੰਨ 3.5 ਉੱਚੀ, 5 ਫੁੱਟ ਕਰੀ ਹੈ ਨੀਚੇ ਤੋਂ ਜੀ।
ਹਾਂ ਹਾਂ, ਇੱਟ ਬਾਈ 20,000 ਰੁਪਏ।
ਕਿੰਨੀ ਕਿੱਟ ਪੈ ਗਈ ਬਈ ਨਿਉਂ ਦੇ ਵਿੱਚ? 20,000 ਨਿਉਂ ਨਿਉਂ ਚ।
ਹਾਂ ਹਾਂ ਬਾਈ, ਪੁਰਾਣੀ ਪਈ ਸੀ 18,000 ਬਾਕੀ ਪਈ।
ਤੇ ਇੱਕ ਨੰਬਰ ਪਈ ਹੈ ਵੀ ਇੱਟ, ਵੀ ਪੁਰਾਣੀ ਇੱਟ ਪਈ ਸੀ ਕੋਈ ਆਪਣੇ ਕੋਲ?
ਹਾਂ, ਪੁਰਾਣੀ ਨਾ।
18,000, ਵੀ ਮਤਲਬ ਨਿਉਂ ਨਿਉਂ ਆਪਣੀ ਕੰਪਲੀਟ ਹੋ ਗਈ ਪੁਰਾਣੀ ਇੱਟ ਨਾਲ ਤੇ ਉੱਪਰ ਉੱਪਰ ਨਵੀਂ ਲਾਤੀ ਆਪਾਂ।
ਹਾਂ ਹਾਂ, ਨਵੀਂ ਲਾਤੀ ਆ।
ਠੀਕ ਹੈ ਜੀ। ਤੇ ਉੱਪਰ ਕਿੰਨੀ ਕੁ ਲੱਗੀ ਬਾਈ?
ਉੱਪਰ ਬਾਈ 30-32 ਹਜ਼ਾਰ ਇੱਟ ਲੱਗੀ।
30-32 ਹਜ਼ਾਰ ਇੱਟ ਨਵੀਂ ਉੱਪਰ ਲੱਗੀ।
ਹਾਂ,
ਠੀਕ ਹੈ ਜੀ। ਤੇ ਬਾਈ ਇਹਦੇ ਤੇ ਮਤਲਬ ਮਸਾਲੇ ਦੀ ਗੱਲ ਕਰੀਏ, ਸੀਮੈਂਟ ਦੀ, ਉਹ ਵੱਡੀ ਗੱਲ ਹੁੰਦੀ ਹੈ, ਕਿਹੜਾ ਸੀਮੈਂਟ ਵਰਤਿਆ ਆਪਾਂ ਇਹਦੇ 'ਚ?
ਆਪ ਅਲਟਰਾਟੈਕ ਵਰਤੇ ਬਾਈ।
ਅਲਟਰਾਟੈਕ।
ਹਾਂ, ਛੱਤ 'ਚ ਪਾਇਆ ਅਲਟਰਾਟੈਕ ਦਾ ਵੈਦਰ ਪਲੱਸ ਪਾਇਆ, ਮੰਨ ਲਓ ਉਹ ਪਾਣੀ ਦੀ ਦਿੱਕਤ ਨਹੀਂ ਸੀ।
ਠੀਕ ਹੈ ਜੀ। ਹਾਂਜੀ ਹਾਂਜੀ, ਹਾਂ, ਇਹ ਵਾਟਰਪ੍ਰੂਫ ਆਉਂਦਾ ਜੀ।
ਹਾਂ, ਵਾਟਰਪ੍ਰੂਫ ਆ।
ਠੀਕ ਹੈ ਜੀ।
ਹਾਂ,
ਤੇ ਸਰੀਆ ਕਿਹੜਾ ਵਰਤਿਆ ਬਾਈ ਇਹਦੇ?
ਸਾਰੀ ਕੰਮ ਤੁਹਾਨੂੰ ਵਰਤੇ।
ਕਾਮਧੇਨੂ।
ਹਾਂ,
ਤੇ ਬਾਈ ਠੀਕ ਹੈ, ਜੋ ਆਪਾਂ ਦਿਖਾਉਣੇ ਹੈਗੇ, ਇਹ ਮੇਨ ਡੋਰ ਆ ਗਿਆ ਜੋ ਕਿ ਦੋਸਤੋ ਮੇਨ ਐਂਟਰੀ, ਆਪਾਂ ਐਂਟਰ ਹੁੰਨੇ ਹੈਗੇ। ਸੋ ਇਹ ਆਪਾਂ ਲੋਬੀ ਦੇ ਵਿੱਚ ਆ ਚੁੱਕੇ ਹੈਗੇ, ਜੋ ਕਿ ਲੋਬੀ ਬਣੀ ਹੋਈ ਹੈਗੀ ਦੋਸਤੋ। ਤੇ ਇਹਦੇ ਵਿੱਚ ਦੇਖ ਸਕਦੇ ਹੋ ਨੀਚੇ ਮਾਰਬਲ ਲਾਇਆ ਹੋਇਆ, ਬਹੁਤ ਸੋਹਣੀ ਵਧੀਆ ਕੁਆਲਿਟੀ ਦਾ ਮਾਰਬਲ ਲੱਗਿਆ ਹੋਇਆ। ਵੀਰੇ ਮਾਰਬਲ ਕਿੱਥੋਂ ਲਿਆਂਦਾ ਗਿਆ ਇਹ?
ਇਹ ਪੁੱਛੋ ਤੋਂ ਲਿਆ।
ਪੁੱਛੋ ਤੋਂ ਲਿਆਂਦਾ ਹੈ।
ਹਾਂ
ਹੋਰ ਵੀ ਟਰਾਈ ਕੀਤਾ ਸੀ ਕਾਫੀ ਟਾਈਮ ਜਗ੍ਹਾ ਤੇ।
ਹਾਂ ਬਾਈ, ਮਾਨਸਾ ਕੀਤਾ ਸੀਗਾ, ਰਾਮਪੁਰੇ ਕੀਤਾ ਸੀਗਾ, ਪਰ ਪੁੱਛੋ ਤੋਂ ਲਿਆ।
ਅੱਛਾ ਜੀ, ਠੀਕ ਹੈ ਜੀ। ਵੀ ਇਹ ਵਧੀਆ ਲੱਗਿਆ ਨਾ ਤੁਹਾਨੂੰ।
ਹਾਂ
ਤੇ ਉਹ ਵੀ ਬਈ ਰੇਸਰ ਰੂਸਰ ਵਧੀਆ ਚੀਜ਼ ਹੈ ਨਾ ਇਹ, ਮਤਲਬ ਹੈਗੀ ਆ ਕੁਆਲਿਟੀ ਇਹ ਚੀਜ਼ 'ਚ ਪਤਾ ਲੱਗਦਾ ਹੈ।
ਹਾਂ, ਇਹ 'ਚ ਬਾਈ ਐਂ ਮੰਨ ਲਾ ਵੀ ਆਪਾਂ ਮੰਜਾ ਮੁੰਜਾ ਵੱਜੇਗਾ, ਟੁੱਟਣ ਡਰ ਨਹੀਂ, ਟਾਇਰ ਟੁੱਟਣ ਦਾ ਥੋੜ੍ਹਾ ਡਰ।
ਹਾਂਜੀ, ਹਾਂ ਇਹ ਗੱਲ ਜ਼ਰੂਰ ਹੈ, ਟਾਇਰ ਟੁੱਟਣ ਦਾ ਡਰ ਜ਼ਰੂਰ ਹੁੰਦਾ।
ਹਾਂ ਹਾਂ, ਇਹ 'ਚ ਮੰਜਾ ਮੰਨ ਲਾ ਮਾਰੇ ਕੋਈ ਕਰੇ, ਟੁੱਟਣ ਨਹੀਂ।
ਨਹੀਂ ਨਹੀਂ, ਦਿੱਕਤ ਨਹੀਂ ਬਈ, ਇੱਕ ਵਾਰ ਲੱਗ ਗਿਆ ਪੈਸਾ ਲੱਗਿਆ ਬਈ, ਦੁਖਦਾ ਨਹੀਂ ਹੁੰਦਾ, ਚੀਜ਼ ਤਸੱਲੀ ਬਖਸ਼ ਹੋ ਜੇ ਕੰਮ ਆਪਣਾ, ਹਨਾ।
ਹਾਂ ਹਾਂ,
ਇਹ ਵੱਡੀ ਹਾਂ, ਇਹਨੂੰ ਜੇਕਰ ਹਾਂ ਆਪਾਂ ਨੂੰ ਲੱਗਦਾ ਵੀ ਮੈਲਾ ਹੋ ਗਿਆ, ਇੱਕ ਰਗੜਾਈ ਮਰਵਾਓ ਤੇ ਉਹੀ ਜਿਹਾ ਹੋ ਜਾਊਗਾ।
ਬਾਕੀ ਜੇ ਤੁਹਾਨੂੰ ਐਂ ਲੱਗਦਾ ਰਗੜਾ ਲਓ ਕਦੋਂ ਮਰਜੀ। ਹਾਂ, ਕਿਦੋਂ ਮਰਜੀ, ਕਦੋਂ ਮਰਜੀ ਉਹੀ ਹੈ।
ਠੀਕ ਹੈ ਜੀ। ਸੋ ਕਿੰਨੀ ਆ ਬਈ ਇਹ ਲੋਬੀ ਦਾ ਏਰੀਆ ਕਿੰਨਾ ਹੈ?
ਲੋਬੀ ਹੈਗੀ ਆ ਬਾਈ 18-15 ਦੀ।
18 15 ਦੀ ਹੈ।
ਹਾਂ, ਮੈਂ ਐ 18-15 ਬਣਦੀ ਆ, ਵਿੱਚ ਹੀ ਆ ਡੁਪਲੈਕਸ ਲਾ ਕੇ ਤਾਂ 24।
ਅੱਛਾ ਜੀ। ਅੱਛਾ, ਵਿੱਚ ਡੁਪਲੈਕਸ ਲਾ ਕੇ 24 ਬਣ ਜਾਂਦੀ ਹੈ।
ਹਾਂ, ਫਿਰ 24 24 15।
ਜੇਕਰ ਆਪਾਂ ਇਕੱਲੀ ਛੱਤ ਸਲੈਬ ਦੀ ਗੱਲ ਕਰੀਏ ਤਾਂ 18 15।
ਹਾਂ
ਠੀਕ ਹੈ ਜੀ। ਸੋ ਦੋਸਤੋ, ਕਾਫੀ ਖੁੱਲੀ ਲੋਬੀ ਬਣੀ ਹੋਈ ਹੈਗੀ। ਸੋ ਬਾਈ, ਇੱਕ ਹੋਰ ਖਾਸ ਵੱਡੀ ਗੱਲ ਇਹ ਹੈ ਨਾ, ਆਪਣੀ ਲੋਬੀ ਦੇ ਵਿੱਚ ਹਨੇਰਾ ਬਿਲਕੁਲ ਵੀ ਨਹੀਂ ਬਾਈ, ਚਾਨਣ ਬਹੁਤ ਪੈ ਰਿਹਾ।
ਹਾਂ ਹਾਂ।
ਤੇ ਇਹਦਾ ਤੁਸੀਂ ਆਪ ਹੀ ਧਿਆਨ ਰੱਖਿਆ ਸੀ ਜਾਂ ਬਾਈ ਨੇ ਆਰਕੀਟੈਕਟ ਨੇ ਕੀਤਾ ਡਿਜ਼ਾਈਨ?
ਨਾ, ਉਹਨੇ ਵੀ ਰੱਖਿਆ ਬਾਈ, ਬਾਕੀ ਆਪਾਂ ਆਪ ਵੀ ਰੱਖਿਆ, ਮਤਲਬ ਪਿੱਛੇ ਵੀ ਆਪਾਂ ਜਗ੍ਹਾ ਛੱਡੀ ਆ ਬਾਹਰ ਨਾਲ, ਇੱਕੋ ਵਿੰਡੋ ਇਹ ਹਿਸਾਬ ਨਾਲ ਰਖਾਈ, ਮਤਲਬ ਵੀ ਚਾਨਣ ਪੈਂਦਾ ਰਹੇ।
ਅੱਛਾ ਜੀ। ਹਾਂਜੀ। ਅੱਛਾ ਜੀ, ਜਿਹੜੀ ਮਤਲਬ ਲੋਬੀ ਦੇ ਵਿੱਚ ਜਿਹੜੀ ਉੱਪਰ ਵਿੰਡੋ ਆ।
ਹਾਂ ਸਾਹਮਣੇ, ਹਾਂ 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 ਹਾਂ
ਅੱਛਾ ਜੀ, ਉਹ ਸਾਹਮਣੇ ਦੇਖ ਰਹੇ ਹੋ ਤੁਸੀਂ। ਸਹੀ ਹੈ ਬਾਈ, ਹੈ ਨਾ, ਬਿਲਕੁਲ ਪ੍ਰਕਾਸ਼ ਆਉਂਦਾ, ਬਹੁਤ ਜ਼ਿਆਦਾ ਧੁੱਪ ਆਉਂਦੀ ਹੈਗੀ। ਵਧੀਆ ਚੀਜ਼ ਹੈ ਦੋਸਤੋ। ਤੇ ਇੱਧਰ ਜੇਕਰ ਆਪਾਂ ਗੱਲ ਕਰੀਏ ਤਾਂ ਲੈਫਟ ਸਾਈਡ ਤੇ ਕਿਚਨ ਬਣਿਆ ਹੋਇਆ ਹੈ, ਜੋ ਕਿ ਇੱਕ ਲੋਬੀ ਤੋਂ ਬਾਹਰਲੀ ਸਾਈਡ ਹੀ ਰਹਿ ਜਾਂਦਾ ਹੈ। ਬਾਈ, ਇਹ ਦਿਖਾ ਦਿਓ।
ਹਾਂ।
ਵਧੀਆ ਬਾਈ, ਕਿੰਨਾ ਕੁ ਸਾਈਜ਼ ਹੈ ਇਹਦਾ ਆਪਣੇ ਇਹਦਾ ਕਿਚਨ ਦਾ?
ਇਹ ਬਾਈ 10 10 ਦਾ।
10 10 ਦਾ। ਵਧੀਆ ਹੈ, ਸਹੀ ਹੈ, ਨਾਰਮਲ ਸਾਈਜ਼ ਹੈਗਾ, ਵਧੀਆ।
ਹਾਂ ਹਾਂ।
ਤੇ ਇਹ ਬਈ ਪੱਥਰ ਕਿੱਥੋਂ ਲਿਆਂਦਾ ਸੀ?
ਇਹ ਵੀ ਬਾਈ ਉੱਚੀ ਲੈਂਦਾ ਸੀ।
ਕੁਚੋ ਤੋਂ।
ਹਾਂ
ਤੇ ਬਈ ਵਿੱਚ ਬਲੈਕ ਲਾਉਂਦੇ, ਆਪਾਂ ਨੂੰ ਵਾਈਟ ਵਧੀਆ ਲੱਗਿਆ।
ਹਾਂ, ਇਹ ਤੇ ਬਾਈ ਐ ਬਲੈਕ ਤੇ ਕੋਈ ਚੀਜ਼ ਦੀ ਨਹੀਂ, ਇਹ ਤੇ ਕੀੜੀ ਵੀ ਦੀ
ਹਾਂ, ਇਹ ਗੱਲ ਹੈਗੀ ਹੈ, ਵਧੀਆ ਚੀਜ਼ ਹੈ ਨਾ।
ਹਾਂ।
ਠੀਕ ਹੈ, ਠੀਕ ਹੈ ਗੱਲ। ਨਹੀਂ ਨਹੀਂ, ਵਧੀਆ ਚੀਜ਼ ਬਣੀ ਹੋਈ ਹੈ ਬਾਈ। ਸੋ ਦੋਸਤੋ, ਕਬੋਰਡ ਵਗੈਰਾ ਤੇ ਇੰਟੀਰੀਅਰ ਦਾ ਕੰਮ ਥੋੜਾ ਰਹਿੰਦਾ ਹੈ ਬਾਈ, ਦੇ ਜੋੜੀਆਂ ਕੰਪਲੀਟ ਨੇਗੀਆਂ, ਲੱਕੜ ਦਾ ਥੋੜਾ ਬਾਕਸਿੰਗ ਵਗੈਰਾ ਦਾ ਕੰਮ ਰਹਿੰਦਾ, ਜੋ ਕਿ ਬਾਕਸ ਵਗੈਰਾ ਭਰਨ ਵਾਲੇ ਪਏ ਨੇ। ਸੋ ਇੱਧਰ ਜੋ ਗੇਟ ਰੱਖਿਆ ਹੋਇਆ, ਤੁਹਾਨੂੰ ਆਪਾਂ ਬਾਹਰ ਦੀ ਵੀ ਦਿਖਾਇਆ ਸੀਗਾ। ਤੇ ਕਾਫੀ ਇਹ ਵੈਂਟੀਲੇਸ਼ਨ ਦਾ ਵੀ ਧਿਆਨ ਰੱਖਿਆ ਹੋਇਆ, ਜੋ ਕਿ ਹਵਾ ਵੀ ਕ੍ਰੋਸ ਹੁੰਦੀ ਹੈ। ਤੇ ਇੱਕ ਇੱਧਰ ਦੀ ਡੋਰ ਵੀ ਰੱਖਿਆ, ਜੋ ਕਿ ਬਾਹਰ ਆਪਾਂ ਆਰਜੀ ਕਿਚਨ ਬਣਾਉਣਾ ਕੱਲ ਨੂੰ, ਤਾਂ ਉਹਦੇ ਨਾਲ ਅਟੈਚ ਕਰਤਾ। ਸੋ ਇਹ ਅੰਦਰਲਾ ਡੋਰ ਖੁੱਲਾ ਰੱਖਿਆ ਹੋਇਆ ਜੋ ਕਿ ਕਿਚਨ ਦਾ। ਤੇ ਇੱਧਰ ਰਾਈਟ ਸਾਈਡ ਤੇ ਡਰਾਇੰਗ ਰੂਮ ਆ ਜਾਂਦਾ। ਆ ਵਿਖਾ ਦੇ ਬਾਈ, ਕਾਫੀ ਖੁੱਲੀ ਜਗ੍ਹਾ ਬਣੀ ਹੋਈ ਹੈ ਡਰਾਇੰਗ ਰੂਮ ਦੀ ਵੀ। ਤੇ ਫਰੰਟ ਤੇ ਇਹਦੇ ਵਿੰਡੋ ਲਗਾਈ ਹੋਈ ਹੈ, ਜੋ ਕਿ
ਇੱਥੋਂ ਆਪਾਂ ਬਹਿ ਕੇ ਮੰਨ ਲਾ ਵੀ ਕਦੋਂ ਮਰਜੀ ਵੀ ਐਂ ਦੇਖੀ ਵੀ ਆਪਣੇ ਘਰੇ ਕੌਣ ਐਂਟਰ ਕਰਦਾ ਕੁਛ।
ਕਦੋਂ ਮਰਜ਼ੀ ਮਤਲਬ ਕੌਣ ਆਇਆ ਹੈ, ਇੱਥੇ ਬੈਠਾ ਨੂੰ ਮਤਲਬ ਪੂਰੀ ਗੌਰ ਰਹਿੰਦੀ ਹੈ, ਹਨਾ ਬਾਈ ਕੋਠੀ ਦੇ ਵਿੱਚ।
ਹਾਂ ਹਾਂ ਹਾਂ। ਇੱਕ ਬਈ ਐਂ ਗੱਲ ਹੈ, ਜਿਵੇਂ ਡਰਾਇੰਗ ਰੂਮ 'ਚ ਤੁਹਾਡੇ ਕੋਈ ਵੀ ਆ ਕੇ ਬਹਿ ਗਿਆ, ਨਾ ਤਾਂ ਇਹਦੀ ਰਸੋਈ ਕਣੀ ਨਿਗਾਹ ਜਾਵੇ ਨਾ ਕੁਛ ਹੋਰ।
ਹਾਂਜੀ, ਠੀਕ ਹੈ ਜੀ, ਓਕੇ, ਠੀਕ ਹੈ ਬਾਈ।
ਇਹ ਵੀ ਮੰਨ ਲਾ ਆਪਾਂ ਕੀ ਕਰਦੇ ਹਾਂ, ਵਿੱਚ ਬੰਦੇ ਇੱਥੇ ਡਰਾਇੰਗ ਰੂਮ ਬਣਾਇਆ, ਉਹ ਰਸੋਈ ਸਾਹਮਣੇ ਰੱਖ ਲੈਣੀ ਵੀ ਜਮਾ ਐ ਬਾਹਰ ਵੀ ਕਿਸੇ ਦੇ ਬਾਹਰ ਕੇ ਨਹੀਂ ਰੱਖ, ਮਤਲਬ ਵੀ ਆਪਾਂ ਹਰੇਕ ਚੀਜ਼ ਦੇਖੋ।
ਹਾਂਜੀ, ਸਾਹਮਣੇ ਰੱਖ ਲੈਣਗੇ। ਹਾਂ, ਇੱਕ ਦੂਜੇ ਕੰਨੀ ਬਾਈ ਮੂੰਹ। ਹਾਂ, ਸਹੀ ਹੈ, ਸਹੀ ਹੈ, ਸਹੀ ਹੈ ਬਾਈ, ਸਹੀ ਹੈ।
ਹੁਣ ਮੇਰੇ ਜਿਹੜਾ ਮੇਰਾ ਮੇਨ ਕਮਰਾ ਉਹਦੇ ਸਾਹਮਣੇ ਰਸੋਈ, ਉਹ 'ਚ ਮੇਨ ਬੰਦੇ ਜਾਓ, ਇਹ ਵੀ ਚੀਜ਼ਾਂ ਦੇਖ ਬਸ।
ਹਾਂ, ਠੀਕ ਹੈ ਜੀ, ਓਕੇ, ਠੀਕ ਹੈ ਬਾਈ। ਤੇਰਾ ਮੇਨ ਕਮਰੇ 'ਚ ਤੂੰ ਹੋਵੇਂਗਾ ਜਾਂ ਆਪਣੇ ਘਰ ਦਾ ਬੰਦਾ ਹੋਊਗਾ ਬਈ, ਠੀਕ ਆ।
ਹਾਂ, ਬੰਦਾ ਹੋ, ਹਾਂ, ਕੋਈ ਕਿਸੇ ਨਿਗਾਹ ਨਹੀਂ ਜਾਂਦੀ ਬੈਠੇ ਤੁਸੀਂ ਦੇਖਦੇ ਹੋ ਰਸੋਈ 'ਚ ਕੋਈ ਕੁਛ ਕਰੀ ਜਾਂਦਾ।
ਤੇ ਆਮ ਬੰਦਾ ਮਤਲਬ ਆਉਣ ਵਾਲਾ ਡਰਾਇੰਗ ਰੂਮ 'ਚ ਬੈਠਣਾ ਤੁਹਾਡਾ ਗਾਰ ਉਧਰ ਨੂੰ ਹੈ ਵੀ ਸਾਹਮਣੇ ਕੋਈ।
ਹਾਂ, ਇਹ ਵੀ ਚੀਜ਼ ਦੇਖ ਕੇ ਰੱਖਣੀ ਚਾਹੀਦੀ ਹੈ ਵਿੱਚ ਬੰਦੇ, ਮੰਨ ਲਾ ਜ਼ਰੂਰੀ ਹੈ ਅੱਜ ਦੀ ਘੜੀ 'ਚ।
ਵਧੀਆ ਚੀਜ਼ ਹੈ ਬਾਈ, ਪ੍ਰਾਈਵੇਸੀ ਜ਼ਰੂਰੀ ਆ ਹਰ ਇੱਕ ਚੀਜ਼ ਦੀ।
ਹਾਂ
ਠੀਕ ਆ ਬਾਈ, ਜ਼ਰੂਰੀ ਹੈ, ਜ਼ਰੂਰੀ ਹੈ, ਸਹੀ ਗੱਲ ਹੈ। ਬਹੁਤ ਵਧੀਆ ਤਰੀਕੇ ਨਾਲ ਪਲਾਨ ਕੀਤੀ ਹੋਈ ਹੈ ਕੋਠੀ ਹੈ ਦੋਸਤੋ।
ਹਾਂ ਹਾਂ,
ਕਾਫੀ ਟਾਈਮ ਪਹਿਲਾਂ ਵੀਰੇ ਨੇ ਸਰਚ ਕੀਤੀ ਸੀਗੀ ਮਕਾਨ ਬਣਾਉਣ ਤੋਂ ਪਹਿਲਾਂ, ਇੰਸਟਾ ਤੇ, ਫੇਸਬੁੱਕ ਤੇ, YouTube ਤੇ ਦੇਖਦਾ ਰਿਹਾ ਭਰਾ। ਸੋ ਜਦੋਂ ਬਾਈ ਆਪਣੇ ਪੈਸੇ ਇਕੱਠੇ ਕਰਕੇ ਆਪਾਂ ਲਾਉਣੇ ਹੁੰਦੇ ਆ ਨਾ, ਕੋਈ ਚੀਜ਼ ਬਣਾਉਣੀ ਹੁੰਦੀ ਆ, ਉਦੋਂ ਹੁੰਦਾ ਹੀ ਹੈ ਕਿ ਆਪਣੀ ਚੀਜ਼ ਵਧੀਆ ਬਣੇ।
ਉਦੋਂ ਮਾੜਾ ਜਿਹਾ, ਹਾਂ ਹਾਂ
ਇੱਕ ਇਹ ਵੀ ਹੋ ਜਾਂਦਾ ਬਾਈ, ਆਪਾਂ ਪੈਸੇ ਲਾ ਬਹਿੰਦੇ ਆ ਤੇ ਬਾਅਦ ਦੇ ਵਿੱਚ ਹੁੰਦਾ ਵੀ ਐਂ ਨਹੀਂ ਬਣਾਉਣੀ ਸੀ ਯਾਰ, ਉਹ ਗੱਲ ਨਾ ਹੋਵੇ।
ਹਾਂ, ਉਹ ਗੱਲ ਹੋ ਗਈ, ਸਹੀ ਗੱਲ।
ਹਾਂ, ਸੋ ਉਹਦੇ ਵਾਸਤੇ ਬਹੁਤ ਵਧੀਆ। ਸੋ ਦੋਸਤੋ, ਬੈਕ ਸਾਈਡ ਤੇ ਦੋ ਬੈਡਰੂਮ ਬਣੇ ਹੋਏ ਨੇਗੇ, ਇੱਕ ਇੱਧਰ ਤੇ ਇੱਕ ਇੱਧਰ, ਤੇ ਵਿਚਾਲੇ ਵਾਸ਼ਰੂਮ ਅਟੈਚ ਹੈਗਾ।
ਹਾਂ
ਇਹ ਬਈ ਇੱਕ ਰੂਮ ਨਾਲ ਅਟੈਚ ਕੀਤਾ ਹੋਇਆ ਤੇ ਆਪਾਂ ਇਧਰੋਂ ਕਾਮਨ ਤੌਰ ਤੇ ਵੀ ਯੂਜ਼ ਕਰ ਸਕਦੇ ਹਾਂ।
ਹਾਂ ਹਾਂ, ਇੱਕ ਨਾਲ ਹੀ ਬਸ ਇੱਧਰ। ਹਾਂ, ਕਦੋਂ ਮਰਜੀ। ਹਾਂ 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 ਹਾਂ,
ਠੀਕ ਹੈ ਜੀ, ਖੁੱਲ੍ਹਾ ਹੀ ਹੈ ਬਈ, ਦਿਖਾ ਦਿੰਦੇ ਮਾੜਾ ਜਿਹਾ।
ਟਾਇਲ ਵਗੈਰਾ ਚੜੀ ਹੋਈ ਹੈ ਨਾ ਬਈ ਪੂਰੀ।
ਹਾਂ ਹਾਂ
ਠੀਕ ਹੈ ਜੀ। ਕਾਫੀ ਖੁੱਲਾ ਵਾਸ਼ਰੂਮ ਬਣਿਆ ਹੋਇਆ ਦੋਸਤੋ, ਤੇ ਇੱਕ ਬੈੱਡਰੂਮ ਨਾਲ ਅਟੈਚ ਕੀਤਾ ਹੋਇਆ ਹੈ ਤੇ ਇੱਕ ਬੈੱਡਰੂਮ ਨਾਲ ਨਹੀਂ ਅਟੈਚ ਕੀਤਾ। ਸੋ ਆਪਾਂ ਕਾਮਨ ਤੌਰ ਤੇ ਯੂਜ਼ ਕਰ ਸਕਦੇ ਹਾਂ ਲੋਬੀ ਦੇ ਵਿੱਚੋਂ। ਸੋ ਕਿਵੇਂ ਲੱਗਿਆ ਪਲਾਨ, ਕਮੈਂਟ ਜ਼ਰੂਰ ਕਰਨਾ ਤੇ ਵੀਡੀਓ ਨੂੰ ਸ਼ੇਅਰ ਕਰਨਾ। ਸੋ ਬਈ ਪਤਾ ਕੀ ਗੱਲ ਆ, ਆਪਾਂ ਇਨਵੇਟਰ ਦੇਖ ਰਹੇ ਹਾਂ ਇੱਧਰ ਕਾਰਨਰ ਤੇ, ਤੂੰ ਪੌੜੀਆਂ ਦੇ ਨੀਚੇ ਰੱਖਿਆ ਹੋਇਆ ਹੈ, ਜੋ ਕਿ ਅੱਜ ਕੱਲ੍ਹ ਨਾ ਜੋ ਨਵੇਂ ਮਕਾਨ ਬਣ ਰਹੇ ਨੇ ਜ਼ਿਆਦਾਤਰ ਇਨਵੇਟਰ ਉੱਪਰ ਰੱਖਦੇ ਨੇਗੇ, ਤੇ ਉਹ ਤੁਸੀਂ ਨੀਚੇ ਕਿਉਂ ਰੱਖਿਆ ਬਾਈ?
ਹਾਂ ਹਾਂ ਹਾਂ।
ਕੀ?
ਨੀਚੇ ਦਾ ਬਾਈ ਹਜੇ ਮੰਨ ਲਾ ਊਂ ਰੱਖ ਲਿਆ ਵੀ ਆਪਣੇ ਕਿਹੜਾ ਕੋਈ ਛੋਟਾ ਜਵਾਕ ਹੈ, ਉਹ ਤਾਂ ਉੱਪਰ ਵੀ ਪੈਂਟ ਰੱਖਿਆ ਹੋਇਆ।
ਅੱਛਾ ਜੀ, ਠੀਕ ਆ। ਅੱਛਾ ਜੀ, ਉੱਪਰ ਵੀ ਪੁਆਇੰਟ ਹੈਗਾ।
ਹਾਂ ਹਾਂ। ਤੇ ਨੀਚੇ ਬਾਈ ਇੱਕ ਤਾਂ ਰੱਖ ਲਿਆ ਆਪਾਂ ਨਾ ਸਾਰੇ ਮਤਲਬ ਇਨਵਰਟਰ ਦੀ ਤਾਰ ਸਾਰੇ ਉਹ 'ਚ ਮਤਲਬ ਦੂਰੀ ਇੱਕ ਲਿਆ ਕੇ ਮੰਡਲ ਪੰਜ ਚਾਰ ਸਾਰੇ ਪਲੱਗਾਂ 'ਚ ਅੱਡ ਤਾਰ ਪਵਾਈ ਹੋਈ ਹੈ।
ਠੀਕ ਹੈ ਜੀ। ਅੱਛਾ ਜੀ। ਅੱਛਾ ਜੀ, ਠੀਕ ਹੈ ਜੀ। ਅੱਛਾ ਜੀ, ਅੱਡ ਤਾਰ ਇਨਵੇਟਰ ਦੀ ਬਾਈ, ਇਹ ਤਾਂ ਹਰੇਕ ਹੀ ਪਾਉਂਦਾ ਇਨਵੇਟਰ ਦਾ।
ਨਹੀਂ ਨਹੀਂ, ਇਹ ਨਹੀਂ ਬਾਈ, ਮਤਲਬ ਉਹਦੇ ਨਾਲ MC ਲੱਗਿਆ ਹੋਇਆ ਅੱਡ।
ਅੱਛਾ ਜੀ, ਅਲੱਗ MC ਲੱਗਾ ਹੈ।
ਹਾਂ ਹਾਂ, ਜਦੋਂ ਮੰਨ ਲਾ ਵੀ ਆਪਾਂ ਲਾਈਟ ਵਾਲੀ ਤਾਰ ਤੇ ਤਾਂ MC ਲਵਾ ਲੈਂਦੇ ਆਪਾਂ, ਉਹ 'ਤੇ ਲਵਾ ਲਿਆ, ਉਹ 'ਤੇ MC ਲਵਾਇਆ, ਜੋ ਕੋਈ ਨਾਲ ਲੱਗਦਾ ਲਾਈਟ ਦੀ ਲਾਈਟ ਕੱਟੀ ਜਾਂਦੀ ਹੈ।
ਠੀਕ ਹੈ ਬਾਈ, ਓਕੇ, ਹਾਂ। ਹੂੰ। ਅੱਛਾ, ਠੀਕ ਆ ਬਾਈ, ਓਕੇ।
ਕੱਲ੍ਹ ਨੂੰ ਕੋਈ ਇਨਵਰਟਰ ਵਾਲੇ ਨਾਲ ਲੱਗਦਾ, ਉਹਤੇ ਵੀ MC ਲੱਗਿਆ ਇੱਕ ਅੱਡ, ਉਹਦੀ ਉਹ ਕੱਟਿਆ ਜਾਊ।
ਹਾਂਜੀ ਹਾਂਜੀ। ਅੱਛਾ ਜੀ, ਮਤਲਬ ਕੋਈ ਨੁਕਸਾਨ ਨਹੀਂ ਹੁੰਦਾ।
ਹਾਂ, ਇਨਵਰਟਰ ਦੀ ਲਾਈਟ ਨਾਲ ਵੀ ਡਿੱਕਾ ਨਹੀਂ ਹੁੰਦਾ ਵੀ ਕੋਈ ਲਾਈਟ ਨਾਲ ਲੱਗਦਾ ਨਹੀਂ ਬੰਦਾ ਇਨਵਰਟਰ ਵਾਲੇ ਨਾਲ।
ਠੀਕ ਹੈ ਜੀ, ਠੀਕ ਆ। ਮਤਲਬ ਸਾਰੇ ਪਲੱਗ ਆਪਾਂ ਨੂੰ ਇਹ ਦੱਸਣ ਦੀ ਲੋੜ ਨਹੀਂ ਵੀ ਇਹ ਪਲੱਗ ਆਪਣਾ ਇਨਵੇਟਰ ਨਾਲ ਨਹੀਂ ਜੁੜਿਆ।
ਹਾਂ, ਬਸ ਕੋਈ ਤੁਸੀਂ ਹੈਵੀ ਚੀਜ਼ ਪਾ ਦੋਗੇ, ਉਹਦੀ ਮੰਨ ਲਓ ਉਹਨੂੰ ਡਿੱਗ ਪੈਣਾ।
ਹਾਂਜੀ ਹਾਂਜੀ, ਟ੍ਰਿਪ ਹੋ ਜਾਣਾ, ਮਤਲਬ ਕੱਟੀ ਜਾਣੀ ਲਾਈਟ।
ਹਾਂ, ਬਸ ਕੱਟੀ ਜਾਣੀ। ਹਾਂ, MC ਡਿੱਗ ਪਊਗੀ।
ਠੀਕ ਹੈ ਜੀ। ਸੋ ਦੋਸਤੋ, ਬਹੁਤ ਵਧੀਆ ਪੁਆਇੰਟ ਹੈ ਇਹ, ਤੁਸੀਂ ਵੀ ਆਪਣੇ ਘਰ ਦੇ ਵਿੱਚ ਇਦਾਂ ਦੀ ਤਕਨੀਕ ਅਪਣਾ ਸਕਦੇ ਹੋ।
ਹਾਂ,
ਇੱਕ ਆਪਾਂ ਸੈਪਰੇਟ ਗੱਲ ਵੀ ਕਰਾਂਗੇ ਬਾਈ ਨਾਲ ਇਹਦੇ ਬਾਰੇ। ਤੇ ਵਧੀਆ ਚੀਜ਼ ਬਣਾਈ ਹੋਈ ਹੈ ਬਾਈ ਨੇ, ਇੱਕ ਸੈਪਰੇਟ ਤਾਰ ਪਾਈ ਹੋਈ ਹੈਗੀ ਜੋ ਕਿ ਇਲੈਕਟ੍ਰੀਸ਼ਨ ਦੀ ਇਨਵੇਟਰ ਵਾਸਤੇ, ਜੋ ਕਿ ਇੱਕ ਟ੍ਰਿਪ ਕਰਨ ਵਾਸਤੇ ਲਾਈਟ ਨੂੰ, ਕੱਲ੍ਹ ਨੂੰ ਕੋਈ ਨੁਕਸਾਨ ਨਹੀਂ ਹੁੰਦਾ। ਬਹੁਤ ਵੱਡੀ ਚੀਜ਼ ਹੈ ਇਹ। ਇਹ ਮੇਨ ਚੀਜ਼ਾਂ ਹੁੰਦੀਆਂ ਨੇ ਦੋਸਤੋ ਮਕਾਨ ਦੇ ਵਿੱਚ। ਸੋ ਇਹ ਰੂਮ ਕਿੰਨੇ ਦਾ ਬਾਈ, ਕਿੰਨੇ ਬਾਈ ਕਿੰਨੇ ਦਾ ਹੈ?
ਇਹ 12 14 ਦਾ ਬਾਈ।
12-14 ਦਾ।
ਹਾਂ,
POP ਦਾ ਡਿਜ਼ਾਈਨ ਤੁਸੀਂ ਵੇਖ ਸਕਦੇ ਹੋ ਦੋਸਤੋ, ਅਲੱਗ-ਅਲੱਗ ਰੂਮਾਂ ਦੇ ਵਿੱਚ ਅਲੱਗ-ਅਲੱਗ ਕਨਸੈਪਟ ਨੇਗੇ, ਤੇ ਬੈਕ ਸਾਈਡ ਤੇ ਇੱਕ ਵਿੰਡੋ ਰੱਖੀ ਹੋਈ ਹੈਗੀ ਤੇ ਕਾਫੀ ਚਾਨਣ ਵਾਸਤੇ। ਸੋ ਬਾਈ ਇਹ ਰੂਮ, ਇਹ ਸਟੋਰ ਆ ਜਾਂਦਾ ਬਾਈ?
ਇਹ ਸਟੋਰ ਆ ਗਿਆ ਬਈ।
ਸਟੋਰ ਆ ਗਿਆ ਜੀ, ਠੀਕ ਆ।
ਹਾਂ
ਇਹਦੀ ਵਧੀਆ ਪ੍ਰਾਈਵੇਸੀ ਬਣਾਈ ਹੋਈ ਹੈ ਨਾ ਬਾਈ, ਤੁਸੀਂ ਰੂਮ ਦੇ ਵਿੱਚ ਹੀ ਅਟੈਚ ਕੀਤਾ ਹੋਇਆ ਇਧਰੋਂ।
ਹਾਂ ਬਾਈ,
ਉਹ ਉੱਪਰ ਸਲੈਬ ਪਾਈ ਹੋਈ ਹੈ ਦੋਸਤੋ, ਤੇ ਚਾਨਣ ਦੀ ਗੱਲ ਕਰੀਏ ਤਾਂ ਕਾਫੀ ਜ਼ਿਆਦਾ ਚਾਨਣ ਆ ਰਿਹਾ।
ਇਹ 'ਚ ਵੀ ਚਾਨਣ ਫੁੱਲ ਹੈ ਬਾਈ।
ਇਹਦੇ ਵਿੱਚ ਵੀ ਬਾਈ ਨੇ ਵਿੰਡੋ ਰੱਖੀ ਹੋਈ ਹੈ ਇੱਕ ਛੋਟੀ ਜੀ।
ਹਾਂ,
ਬਾਈ ਇਹ ਮੇਨ ਪੁਆਇੰਟ ਹੈ ਤੁਹਾਡੀ ਕੋਠੀ ਦੇ ਵਿੱਚ, ਕਿਤੇ ਵੀ ਬਿਲਕੁਲ ਵੀ ਹਨੇਰਾ ਨਹੀਂ ਹੈਗਾ।
ਨਾ ਹਨੇਰਾ ਨਹੀਂ ਹੈਗਾ ਬਾਈ। ਇੱਕ ਬਾਈ ਇਹਦਾ ਬਾਹਰ ਰੱਖਣ ਦਾ ਇਹ ਮੰਨ ਲੈ ਤੁਹਾਡੀ, ਹਾਂ ਵੀ ਜਦੋਂ ਸਮਾਨ ਬਾਈ ਕੁਛ ਮਰਜ਼ੀ ਧਰੀ ਜਾਓ, ਕੋਈ ਪਤਾ ਨਹੀਂ ਬੰਦੇ ਨੂੰ।
ਹਾਂਜੀ, ਇੱਧਰ ਰੂਮ ਦੇ ਵਿੱਚ। ਠੀਕ ਹੈ ਜੀ, ਠੀਕ ਹੈ ਜੀ, ਓਕੇ।
ਇੱਕ ਬਾਈ ਲੌਬੀ 'ਚ ਨਹੀਂ ਮੰਨ ਲੈ ਇਹਦਾ ਬਾਹਰ ਰੱਖਣਾ ਚਾਹੀਦਾ।
ਤੁਸੀਂ ਮਤਲਬ ਇੱਧਰ ਲੋਬੀ 'ਚ ਨਹੀਂ, ਜ਼ਿਆਦਾਤਰ ਅਸੀਂ ਦੇਖਦੇ ਹਾਂ ਵੀ ਲੋਬੀ 'ਚ ਹੁੰਦੇ ਆ ਬਾਹਰ ਆਪਣੇ।
ਹਾਂ ਹਾਂ, ਲੌਬੀ 'ਚ ਬਾਈ ਰੱਖਿਆ ਬਾਹਰ, ਜੋ ਲੌਬੀ 'ਚ ਉਰੇ ਬਾਹਰ ਰੱਖਦੇ ਆਪਾਂ ਇਹਦਾ, ਉਰੇ ਰੱਖ ਕੇ ਤਾਂ ਮਤਲਬ ਸਾਰੇ ਬਾਰੀ ਆਪਣੇ ਬਾਈ ਲੌਬੀ 'ਚ ਐ, ਲੌਬੀ ਵਰਤੋਂ 'ਚ ਨਹੀਂ ਆਉਂਦੀ।
ਠੀਕ ਹੈ ਜੀ। ਹਾਂਜੀ ਹਾਂਜੀ, ਸਹੀ ਹੈ ਬਾਈ, ਨਹੀਂ ਆਉਂਦੀ ਵਰਤੋਂ ਜੇ, ਇੱਥੇ ਵੀ ਨਾਂਗਾ ਰਹਿੰਦਾ ਹਨਾ ਬਾਈ।
ਬੰਦੇ ਕੋਈ ਇਹ ਬੰਦੇ ਲੰਘਣਾ ਇੰਨਾ ਇਹ ਬਾਹਰ ਖੋਲੂਗਾ, ਇੱਧਰ ਲੰਘਣਾ ਹੁਣ ਹਾਂ ਵੀ ਇਹਦੇ ਕੁਛ ਨਹੀਂ ਪਤਾ ਲੱਗਦਾ ਆਪਾਂ ਮਤਲਬ ਸਟੋਰ ਬਣਿਆ।
ਠੀਕ ਹੈ ਜੀ, ਠੀਕ ਆ। ਤੇ ਬਾਈ ਇੱਕ ਪ੍ਰਾਈਵੇਸੀ ਵੀ ਨਹੀਂ ਰਹਿੰਦੀ ਹੈ ਨਾ। ਠੀਕ ਹੈ ਗੱਲ ਹੈ, ਇੱਥੋਂ ਪਤਾ ਹੀ ਲੱਗਦਾ ਵੀ ਇੱਧਰ ਸਟੋਰ ਬਣਿਆ ਹੋਇਆ ਤੁਹਾਡਾ।
ਹਾਂ, ਛੇਤੀ ਛੇਤੀ ਜਿਹੜਾ ਬੰਦਾ ਆਪਣੇ ਮੇਨ ਇੱਧਰ ਜਾਊ ਉਹਨੂੰ ਪਤਾ ਹੈ, ਕਰ ਨਹੀਂ ਜਾਣਾ।
ਠੀਕ ਹੈ ਜੀ। ਕੱਲ੍ਹ ਨੂੰ ਉਹ ਬਸ ਆਪਣਾ ਘਰ ਦੇ ਨਹੀਂ ਜਾਣਾ ਅੰਦਰ ਬਾਈ ਜੀ।
ਬਾਕੀ ਕੋਈ LCD ਲਾਉਣੀ ਹੈ ਕੰਧ ਤੇ, ਕੁਛ ਹੋਰ ਲਾਉਣਾ, ਖਾਲੀ ਰਹਿ ਗਈ।
ਇੱਕ ਵਾਲ ਆਪਣੀ ਕੰਧ ਖਾਲੀ ਰਹਿ ਗਈ।
ਹਾਂ, ਕੋਈ ਵਰਤੋਂ 'ਚ ਕਰ ਸਕਦਾ, ਕੋਈ ਦਿੱਕਤ ਨਹੀਂ।
ਠੀਕ ਹੈ ਜੀ, ਵਧੀਆ, ਇਹਨੂੰ ਆਪਾਂ ਵਰਤੋਂ ਚ ਕਰ ਸਕਦੇ ਹਾਂ ਮਤਲਬ। ਠੀਕ ਹੈ ਜੀ। ਸੋ ਇਹ ਦੂਸਰਾ ਰੂਮ ਆ ਜਾਂਦਾ ਦੋਸਤੋ, ਆ ਵੇਖ ਸਕਦੇ ਹੋ ਤੁਸੀਂ ਬਾਈ, ਕਿੰਨਾ ਸਾਈਜ਼ ਹੈ ਰੂਮ ਦਾ ਆਪਣਾ?
ਇਹ 12 12 ਬਾਈ।
12-12 ਦਾ।
ਹਾਂ,
ਇਹ ਮਾਸਟਰ ਬੈੱਡਰੂਮ ਆ ਜਾਂਦਾ ਬਾਈ ਦਾ, ਤੇ ਉੱਪਰ ਇਹਦੇ ਵਿੱਚ ਵੀ POP ਕੀਤੀ ਹੋਈ ਹੈ। ਸਾਰੀ ਕੋਠੀ ਦੇ ਵਿੱਚ POP ਦੇ ਡਿਜ਼ਾਈਨ ਨੇ, ਤੇ ਬੈਕ ਸਾਈਡ ਤੇ ਇਹਦੇ ਹੀ ਵਿੰਡੋ ਰੱਖੀ ਹੋਈ ਹੈ।
ਹਾਂ ਬਈ, ਇਹ ਵਿੰਡੋ ਨਾਲ ਚਾਨਣ ਬਹੁਤ ਪੈਂਦਾ ਬਾਈ।
ਚਾਨਣ ਕਾਫੀ ਪੈਂਦਾ ਹੈ, ਬਿਲਕੁਲ ਹਨੇਰਾ ਨਹੀਂ ਜਾਪਦਾ ਹੈਗਾ।
ਹਾਂ
ਸੋ ਬਾਈ ਇੱਕ ਆਪਾਂ ਖਾਸ ਮਤਲਬ ਵੱਡੀ ਗੱਲ, ਤੁਹਾਡੀ ਹਰ ਇੱਕ ਰੂਮ ਦੇ ਵਿੱਚ ਵਿੰਡੋ ਹੈ।
ਹਾਂ ਬਾਈ।
ਤੇ ਬਾਈ ਤੁਸੀਂ ਇਹ ਸਪੈਸ਼ਲ ਰਿਕੁਆਇਰਮੈਂਟ ਸੀ ਤੁਹਾਡੀ, ਇਹ ਚੁਆਇਸ ਸੀ ਵੀ ਆਪਾਂ ਹਰ ਇੱਕ ਰੂਮ ਦੇ ਵਿੱਚ?
ਹਾਂ ਬਾਈ, ਹਾਂ, ਤਾਂਹੀਓ ਬਾਈ ਮੈਂ ਮੰਨ ਲਾ ਇੰਨਾ ਥਾਂ ਵੇਸਟ ਕਰਿਆਗਾ।
ਠੀਕ ਹੈ ਜੀ।
ਪਿੱਛੇ ਮੈਂ ਆਪਦੇ ਘਰ ਦਾ ਛੱਡ ਕੇ ਪਾਇਆ, ਉਹ ਘਰ ਆਪਾਂ ਉਹ ਕੰਧ ਤੇ ਵੀ ਸਕਦੇ ਸੀ, ਪਰ ਆਪਣੇ ਹਨੇਰਾ ਪੈ ਜਾਂਦਾ ਬਾਈ, ਕਿਉਂ ਲੰਮਾ ਘਰ ਹੋ ਜਾਂਦਾ ਜਦੋਂ ਇਹ 'ਚ ਹਨੇਰਾ ਪੈ ਜਾਂਦਾ।
ਠੀਕ, ਹਾਂ ਬਾਈ ਧਰ ਸਕਦੇ ਸੀ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹੁਣ ਬਾਈ ਇਹ 'ਚ ਫੁੱਲ ਚਾਨਣ ਰਹਿੰਦਾ, ਕੱਲ੍ਹ ਨੂੰ
ਮਤਲਬ ਕਿ ਘਰ ਦੇ ਚਾਰੇ ਚੁਫੇਰੇ ਆਪਣੀ ਜਗ੍ਹਾ ਛੱਡੀ ਹੋਈ ਹੈ ਚਾਨਣ ਪੈਣ ਵਾਸਤੇ।
ਜਗ੍ਹਾ ਛੱਡ ਕੇ, ਹਾਂ, ਚਾਨਣ ਖਾਤਰ ਬਸ। ਹਾਂ, ਤੇ ਕੱਲ੍ਹ ਨੂੰ ਕੋਈ ਕੂਲਰ ਜਾਂ ਕੁਛ ਹੋਰ ਲਾਉਣਾ, ਕੋਈ ਦਿੱਕਤ ਨਹੀਂ।
ਠੀਕ ਹੈ ਜੀ, ਠੀਕ ਹੈ। ਹਾਂ, ਕੂਲਰ ਵਿੰਡੋ ਵਗੈਰਾ, ਹਾਂ ਠੀਕ ਹੈ ਜੀ, ਠੀਕ ਹੈ। ਵਿੰਡੋ ਏਸੀ ਵਗੈਰਾ ਲਗਾਉਣਾ, ਕੂਲਰ ਲਗਾਉਣਾ, ਵਧੀਆ ਚੀਜ਼ ਹੈ ਨਾ ਜੀ।
ਬਸ ਹਾਂ, ਵੀ ਸਾਰੇ ਘਰ 'ਚ ਚਾਨਣ ਪਵੇ, ਮੈਂ ਛੱਡ ਕੇ ਪਾਇਆ ਸਾਰਾ ਤੇ।
ਠੀਕ ਹੈ ਜੀ, ਠੀਕ ਹੈ। ਤੇ ਬਾਈ ਇਹਦੇ ਨਾਲ ਖਰਚੇ ਤੇ ਨਹੀਂ ਬੜਾ ਫਰਕ ਪੈਂਦਾ?
ਹਾਂ, ਨਾ, ਖਰਚੇ ਤੋਂ ਕੋਈ ਬੜਾ ਫਰਕ ਨਹੀਂ ਪੈਂਦਾ ਬਾਈ, ਜਦੋਂ ਪਾਉਣ ਲੱਗੇ ਸਾਰਾ ਮੰਨ ਲਾ 10 5,000 ਇੱਟ ਦਾ ਫਰਕ ਪੈਂਦਾ।
ਅੱਛਾ ਜੀ, ਹਾਂ ਠੀਕ ਹੈ ਬਾਈ, ਹਾਂ ਇਹ ਵੀ ਗੱਲ ਹੈਗੀ ਹੈ ਨਾ,
ਹਾਂ, ਨਾਲੇ ਕੱਲ੍ਹ ਨੂੰ ਆਪਦੇ ਕੋਈ ਮਿੱਟੀ ਲਾਓ, ਕੁਛ ਹੋਰ ਲਾਓ, ਕੋਈ ਦਿੱਕਤ ਨਹੀਂ।
ਕੋਈ ਡਿੱਕਾ ਨਹੀਂ। ਠੀਕ ਹੈ ਜੀ, ਠੀਕ ਹੈ।
ਹਾਂ ਤੁਸੀਂ, ਹਾਂ,
ਸੋ ਆਜੋ ਦੋਸਤੋ, ਉੱਪਰੋਂ ਦਿਖਾ ਦਿੰਨੇ ਆ, ਜੋ ਕਿ ਇੱਧਰ ਲੋਬੀ ਦੇ ਵਿੱਚ ਹੀ ਸਟੇਅਰਕੇਸ ਅਟੈਚ ਨੇਗੇ। ਸੋ ਸਟੇਅਰਕੇਸ ਦੇ ਉੱਪਰ ਗ੍ਰਿਲ ਵਗੈਰਾ ਲਗਾਉਣੀ ਰਹਿੰਦੀ ਹੈ। ਤੇ ਜੋ ਇਹ ਮਾਰਬਲ ਵੇਖ ਰਹੇ ਹੋ, ਇਹ ਬਾਈ ਮਾਰਬਲ ਕਿੱਥੋਂ ਲਿਆਂਦਾ ਹੋਇਆ?
ਇਹ ਵੀ ਪੁੱਛੋ ਤੂੰ ਲਿਆਂਦਾ।
ਗ੍ਰੇਨਾਈਟ ਕੀਤਾ ਹੋਇਆ, ਵਧੀਆ ਡਿਜ਼ਾਈਨ।
ਹਾਂ,
ਬਾਈ ਇਹ ਵੀ ਕਿਹੜੇ ਮਿਸਤਰੀਆਂ ਨੇ ਤਿਆਰ ਕੀਤੀ ਹੈ ਇਹ ਜਗ੍ਹਾ?
ਇਹ ਬਾਈ ਮਾਨਸਾ ਤੋਂ ਬਈ ਇਹ ਸੀਗੀ ਲੇਬਰ ਵਾਲੀ।
ਅੱਛਾ ਜੀ, ਬਈ ਇਹ ਸੀਗੇ, ਠੀਕ ਹੈ ਜੀ।
ਹਾਂ, ਉਹਨਾਂ ਨੇ, ਹਾਂ।
ਸੋ ਇਹ ਡਿਊਪਲੈਕਸ ਕੋਠੀ ਰੱਖੀ ਗਈ ਹੈ, ਜੋ ਕਿ ਕਾਫੀ ਜ਼ਿਆਦਾ ਚਾਨਣ ਦੇਣ ਦੇ ਵਿੱਚ ਕਾਫੀ ਜ਼ਿਆਦਾ ਸਹਾਇਕ ਹੁੰਦੀ ਹੈ ਦੋਸਤੋ। ਡਿਊਪਲੈਕਸ ਕੋਠੀ ਹੋਣਾ ਬਹੁਤ ਜ਼ਰੂਰੀ ਹੈ, ਜੋ ਕਿ ਇਹਦੇ ਨਾਲ ਹੀ ਕੋਠੀ ਦੇ ਵਿੱਚ ਜ਼ਿਆਦਾ ਚਾਨਣ ਪੈਂਦਾ। ਸੋ ਬਾਈ ਇੱਕ ਆਪਾਂ ਤੁਸੀਂ ਦੱਸ ਰਹੇ ਸੀ ਮਤਲਬ ਇਹ ਕਾਫੀ ਉੱਚੀ ਰੱਖੀ ਹੋਈ ਹੈ ਨਾ?
ਹਾਂ ਹਾਂ, ਇਹ ਬਈ ਵਿੱਚ ਮੰਨ ਲਾ ਵੀ ਇੱਕ ਦਾ ਲਾਉਂਦਾ ਅਗਲਾ, ਆਪਾਂ ਤਿੰਨ ਲਾਏ ਹੋਏ, ਆਪਾਂ ਤਿੰਨ ਤਿੰਨ ਲਾਏ ਹੋਏ ਆ ਬਈ।
ਹਾਂ ਜੀ, ਇੰਨੀ ਕੀ ਰੱਖਦੇ ਨੇ ਜ਼ਿਆਦਾਤਰ, ਇੰਨੀ ਕੀ ਹੁੰਦੀ ਹੈ ਆਪਾਂ। ਠੀਕ ਹੈ ਜੀ, ਤਿੰਨ ਰਦੇ ਲਾਏ ਹੋਏ ਨੇ।
ਹਾਂ, ਇਹ 'ਚ ਕੱਲ੍ਹ ਨੂੰ ਨਾਲ ਤਾਂ ਚੀਜ਼ ਨਹੀਂ ਮੈਂ ਡਿੱਗਣ ਦਾ ਆਪਾਂ ਨੂੰ ਡਰ ਨਹੀਂ ਛੇਤੀ ਛੇਤੀ, ਜਦੋਂ ਠੋਕਰ ਉਹ ਛੋਟਾ ਹੁੰਦਾ।
ਠੀਕ ਹੈ ਜੀ, ਓਕੇ। ਹਾਂਜੀ,
ਬਾਕੀ ਇਹਦੇ ਗਰਿੱਲ ਲੱਗੂ ਬਾਈ, ਡੜੀ ਲੱਗ ਜੂ ਜ।
ਗ੍ਰਿਲ ਮਤਲਬ ਆਪਣੇ ਆਪ ਹੀ ਉੱਚੀ ਆ ਜਾਣੀ ਹੈ।
ਹਾਂ, ਬਾਹਲੀ ਆਪਾਂ ਨੂੰ ਉਹ ਉੱਚੀ ਰੱਖਣ ਦੀ ਲੋੜ ਨਹੀਂ, ਉਹ 2 ਫੁੱਟ ਲੱਗ ਕੇ ਪੂਰਾ ਹੋ 3 ਫੁੱਟ ਬਣ ਜੂ 3.5।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਉਹ ਮਤਲਬ ਜਦੋਂ ਆਪਾਂ ਨੀਵੀਂ ਰੱਖ ਕੇ ਉਹਦੇ ਤੇ ਗ੍ਰਿਲ ਲਗਾਉਣਾ, ਉਹ ਨੀਵੀਂ ਰਹਿ ਜਾਂਦੀ ਹੈ।
ਹਾਂ, ਫਿਰ ਇਹ ਆਪਾਂ ਨੂੰ ਉਹ ਫਿਰ ਉਹ ਉੱਚੀ ਕਰਨੀ ਪੈਂਦੀ ਹੈ।
ਠੀਕ ਹੈ ਜੀ, ਠੀਕ ਆ।
ਜਦੋਂ ਉੱਚੀ ਕਰਦੇ ਕੱਲ੍ਹ ਨੂੰ ਕੋਈ ਜਵਾਕ ਚੜ ਗਿਆ, ਮੰਨ ਲਓ ਉੱਤੇ ਪਾ ਲਿਆ ਬੰਦੇ ਨੇ, ਜਵਾਕ ਵਿੱਚ ਹੀ ਨਿਕਲ ਸਕਦਾ।
ਹਾਂਜੀ, ਡਿੱਗ ਸਕਦਾ ਨਾ ਜੀ, ਡਿੱਗ ਸਕਦਾ ਹੈਗਾ।
ਹੁਣ ਜਵਾਕ ਇੱਥੋਂ ਤੱਕ ਕੋਈ ਦਿੱਕਤ ਨਹੀਂ, ਉਹ ਦੁਕਾਨ ਦੋ ਪੈਪਾਂ ਲੱਗੇ।
ਨਾ ਨਾ, ਠੀਕ ਹੈ ਜੀ, ਠੀਕ ਹੈ, ਵਧੀਆ ਚੀਜ਼ ਹੈ ਜੀ, ਠੀਕ ਹੈ, ਸਹੀ ਹੈ ਜੀ।
ਹਾਂ ਹਾਂ
ਹਾਂ, ਤੇ ਸਾਹਮਣੇ ਇੱਕ ਵਿੰਡੋ ਰੱਖੀ ਗਈ ਹੈ ਨਾ ਬਾਈ। ਸੋ ਬਾਈ ਤੁਸੀਂ ਇੱਕ ਫਰੰਟ ਕਹਿ ਰਹੇ ਸੀਗੇ ਕਿ ਉੱਪਰਲਾ ਆਪਾਂ ਨੂੰ ਢਾਉਣ ਦੀ ਲੋੜ ਨਹੀਂ ਹੈਗੀ ਗੀ।
ਹਾਂ ਬਾਈ,
ਤੇ ਅੱਛਾ, ਆਹ ਵਿੰਡੋ ਤੁਸੀਂ ਨਕਸ਼ੇ ਦੇ ਵਿੱਚ ਹੀ ਸੀਗੀ ਵਿੰਡੋ।
ਹਾਂ ਬਾਈ, ਇਹ ਨਕਸ਼ੇ ਦੇ ਵਿੱਚੋਂ ਹੀ ਹੈ, ਮੰਨ ਲਓ ਉਵੇਂ ਉਵੇਂ ਕੰਧਾਂ ਖਿੱਚੀਆਂ ਸਾਰੀਆਂ, ਬਸ ਇੱਕ ਇੱਕ ਇੱਥੇ ਕੌਲਾ ਲੱਗ ਕੇ ਨਕਸ਼ੇ ਵਾਲਾ।
ਠੀਕ ਹੈ ਜੀ, ਹਾਂਜੀ ਹਾਂਜੀ, ਠੀਕ ਆ। ਅੱਛਾ ਜੀ, ਇਹਦੇ ਉੱਪਰ ਮਤਲਬ ਐਲੀਵੇਸ਼ਨ ਦੇ ਦੇਣਾ ਤੁਸੀਂ, ਫਰੰਟ ਦੇ ਦੇਣਾ।
ਹਾਂ, ਬਸ ਇੱਥੇ ਮਿਸਤਰੀ ਬਾਅਦ ਚ, ਹਾਂ, ਇੱਕ ਗਿੱਟ ਲਾ ਕੇ ਉਹ ਦੇ ਦੇਣਾ ਉਧਰੋਂ, ਬਸ ਉਹ ਕੱਲੀ ਕੰਧ ਖਿੱਚੀ ਜਾਣੀ ਹੈ, ਇੱਥੇ ਮੰਨ ਲਓ ਉਹ ਬਣ ਜਾਣਾ ਪੋਰਚ, ਉਵੇਂ ਚੱਕਿਆ ਜਾਣਾ ਤਾਂ ਸ਼ਟਰ ਚੱਕ ਕੇ ਕੱਲ੍ਹ ਨੂੰ ਆਪਾਂ, ਹਾਂ, ਰੈਡੀ ਰੱਖਿਆ।
ਠੀਕ ਹੈ ਜੀ, ਤੇ ਉਧਰੋਂ ਨਾਲ ਹੀ ਅਟੈਚ ਹੋ ਜਾਣਾ ਇਹਦੇ। ਹਾਂਜੀ ਹਾਂਜੀ, ਠੀਕ ਹੈ ਜੀ, ਉਵੇਂ ਚੱਕਿਆ ਜਾਣਾ ਹੈ। ਸੋ ਤੁਸੀਂ ਪਹਿਲਾਂ ਹੀ ਰੈਡੀ ਰੱਖਿਆ ਹੋਇਆ।
ਕੋਈ ਨਕਸ਼ਾ ਆਪਾਂ ਬਈ ਉੱਪਰ ਦਾ ਵੀ ਤਿਆਰ ਕਰਾ ਕੇ ਰੱਖਿਆ, ਬਣਾ ਥੱਲੇ ਥੱਲੇ ਲਿਆ।
ਠੀਕ ਹੈ ਜੀ, ਠੀਕ ਹੈ। ਹਾਂਜੀ, ਠੀਕ ਹੈ ਬਾਈ। ਤੇ ਬਾਈ ਇਹ ਟੈਂਕੀ ਦੀ ਜਗ੍ਹਾ ਕਿੱਥੇ ਰੱਖੀ ਹੋਈ ਹੈ ਇਹਦੀ?
ਟੈਂਕੀ ਦੀ ਜਗ੍ਹਾ ਬਾਈ ਇੱਥੋਂ ਹੀ ਆਹ ਕੰਧ ਦੇ ਵਿੱਚੋਂ ਹੀ ਆਏ ਛੱਤ ਦੇ ਤਾਹਾਂ ਵਗ ਜੂ ਇਹ, ਕੋਈ ਦਿੱਕਤ ਨਹੀਂ, ਇਹਦੇ ਪਾਈਪਾਂ ਇੱਥੋਂ ਹੀ ਚੱਕੀਆਂ ਜਾਣਗੀਆਂ, ਕੇਰਾ ਪਾਰ ਜੀ ਇੱਥੇ ਧਰਤੀ।
ਅੱਛਾ ਜੀ, ਅੱਛਾ ਅੱਛਾ ਜੀ, ਉੱਪਰ ਵਗ ਜੂਗੀ ਉਸੇ ਤਰ੍ਹਾਂ ਹੀ ਤੁਸੀਂ। ਠੀਕ ਹੈ ਜੀ, ਆਰਜੀ ਧਰਤੀ।
ਹਾਂ, ਉਦੋਂ ਇਹ ਤਾਹਾਂ ਹੀ ਚੜੀ ਜਾਊਗੀ,
ਠੀਕ ਹੈ ਬਈ, ਕੁਛ ਵੀ ਚੀਜ਼ ਮਤਲਬ ਤੁਹਾਨੂੰ ਦੇੜਨ ਦੀ ਲੋੜ ਨਹੀਂ।
ਲੋੜ ਨਹੀਂ। ਹਾਂ, ਭੰਨਣ ਭੰਨ ਕੇ ਨਹੀਂ ਆਪਾਂ ਨੂੰ ਕੁਛ ਕਰਨ ਦੀ ਲੋੜ।
ਠੀਕ ਹੈ, ਠੀਕ ਹੈ ਜੀ। ਸੋ ਬਾਈ ਇੱਕ ਵੱਡੀ ਗੱਲ ਰਹਿ ਗਈ ਜੋ ਕਿ ਖਰਚੇ ਦੀ।
ਹਾਂ
ਇਹ ਮਕਾਨ ਆਪਣਾ 1500 ਸਕੁਅਰ ਫੁੱਟ ਸਿੰਗਲ ਪੋਰਸ਼ਨ।
ਹਾਂ ਬਈ,
ਤੇ ਬਾਈ ਜਿੰਨਾ ਕੁ ਮਤਲਬ ਬਾਈ ਆਰਕੀਟੈਕਟ ਨੇ ਤੁਹਾਨੂੰ ਆਈਡੀਆ ਦਿੱਤਾ ਸੀਗਾ, ਤੇ ਉਸ ਹਿਸਾਬ ਨਾਲ ਹੀ ਲੱਗੇ ਨੇ ਕਿ ਵੱਧ ਘੱਟ ਤਾਂ ਨਹੀਂ ਕੋਈ?
ਹਾਂ ਹਾਂ ਬਾਈ, ਬਾਈ ਉਸ ਹਿਸਾਬ ਨਾਲ ਲੱਗਿਆ, ਬਾਕੀ ਆਪਣੇ ਵੀ ਸਾਰੇ ਬਾਈ ਉਸ ਮੰਨ ਲੈ ਵੀ ਆਪਾਂ ਕੋਈ ਜਿਹੀ ਜਿਹੀ ਚੀਜ਼ ਲਾਉਣੀ ਹੈ, ਜਿਵੇਂ ਬਾਈ ਮੰਨ ਲਾ ਆਪਾਂ ਤਾਰ ਮਾੜੀ ਚੰਗੀ ਪਾ ਸਕਦੇ, ਆਪਾਂ ਹੈਵਲ ਦੀ ਤਾਰ ਪਾਈ ਹੈ ਬਾਈ ਸਾਰੀ।
ਅੱਛਾ ਜੀ, ਠੀਕ ਆ ਬਾਈ। ਹਾਂਜੀ, ਤਾਰ ਮਾੜੀ ਚੰਗੀ ਹੈਵਲ ਦੀ ਸਾਰੀ।
ਹਾਂ, ਹੈਵਲ ਦੀ, ਹਾਂ ਹੈਵਲ ਦੀ ਤਾਰ ਪਾਈ ਹੈ ਬਾਈ ਆਪਾਂ।
ਠੀਕ ਹੈ ਜੀ, ਮਤਲਬ ਪੂਰਾ ਵਧੀਆ ਸਮਾਨ ਪਾਇਆ ਲਾਈਟ ਦਾ ਜੀ। ਤੇ ਕਿੰਨਾ ਖਰਚਾ ਆਇਆ ਬਾਈ ਆਪਣਾ ਲਾਈਟ ਦੀ ਗੱਲ ਕਰੀਏ ਤਾਂ?
ਲਾਈਟ ਤੇ ਆਪਣਾ 1,40,000 ਲੱਗ ਗਿਆ ਵਿੱਚ ਹੀ ਸਾਰਾ ਕੁਛ।
1,40,000 ਵਿੱਚੇ ਮਿਸਤਰੀ ਦੀ ਲੇਬਰ।
ਹਾਂ ਬਾਈ, ਹਾਂ ਪੂਰਾ ਵਧੀਆ ਬਾਈ।
ਠੀਕ ਹੈ ਜੀ, ਪੂਰਾ ਵਧੀਆ ਸਮਾਨ ਪਾਇਆ ਤੁਸੀਂ।
ਹਾਂ ਹਾਂ, ਬਹੁਤ ਟਰਾਈ ਕੀਤਾ ਬਾਈ।
ਤੇ ਇੱਕ ਦੋ ਥਾਂ ਟਰਾਈ ਵੀ ਕੀਤਾ ਬਾਈ ਪਹਿਲਾਂ? ਕਰਨਾ ਚਾਹੀਦਾ ਬਾਈ ਟਰਾਈ, ਫਰਕ ਪੈਂਦਾ?
ਹਾਂ ਬਾਈ, ਹਾਂ ਗੋਲਡ ਮੈਡਲ ਦੀ ਸੁੱਚ ਲਾਈ ਆਪਾਂ ਬਾਈ।
ਅੱਛਾ ਜੀ, ਠੀਕ ਆ ਬਾਈ, ਠੀਕ ਹੈ, ਠੀਕ ਹੈ ਬਾਈ।
ਹਾਂ, 18 ਰੁਪਈਆਂ ਤੋਂ ਸ਼ੁਰੂ ਆ ਬਾਈ, ਆਪਾਂ 26 ਵਾਲੀ ਲਾਈ ਆ।
ਹਾਂਜੀ, 26 ਵਾਲੀ ਲਾਈ ਹੈ।
ਹਾਂ, ਉਹ ਮਤਲਬ ਵੀ ਉਹੀ ਚੀਜ਼ਾਂ ਦਾ ਖਰਚੇ ਵੱਧ ਘੱਟ
ਇਹ ਚੀਜ਼ਾਂ ਮਤਲਬ ਜਿਹੜੀ ਜਿਹੜੀ ਚੀਜ਼ ਦੀ ਆਪਾਂ ਨੂੰ ਜ਼ਿਆਦਾ ਲੋੜ ਹੁੰਦੀ ਹੈ, ਵਧੀਆ ਚੀਜ਼ ਚਾਹੀਦੀ ਹੈ, ਮਤਲਬ ਇਹ ਨਾ ਹੋਵੇ ਕੱਲ੍ਹ ਨੂੰ ਅੰਦਰੋਂ ਤਾਰ ਸੜ ਗਈ ਤੇ ਦੁੱਗਣਾ ਖਰਚਾ ਪਵੇ।
ਹਾਂ ਹਾਂ, ਕੁਛ ਖਰਚਾ ਪਵੇ। ਹਾਂ, ਕੇਰਾਂ ਲਾ ਦਿਓ ਬਾਈ ਬਸ।
ਠੇਕੇਰਾਂ ਲਾ ਦਿਓ ਤੇ ਵਧੀਆ ਲਾ ਦਿਓ, ਤੇ ਉਹੀ ਖਰਚਾ ਜੇਕਰ ਆਪਾਂ ਬਚਾਉਣਾ ਹੋਵੇ ਤਾਂ ਹੋਰ ਚੀਜ਼ਾਂ 'ਚੋਂ ਕਾਫੀ ਬਚਾ ਸਕਦੇ ਹੁੰਦੇ ਆ।
ਹਾਂ ਹਾਂ, ਚ ਬਚਾ ਸਕਦੇ। ਹਾਂ ਹਾਂ
ਠੀਕ ਹੈ ਜੀ। ਤੇ ਇੱਕ ਬਾਈ ਤੁਸੀਂ ਕਹਿ ਰਹੇ ਸੀਗੇ ਕਿ ਪੱਥਰ ਲਗਾਇਆ ਹੈ ਨਾ ਤੁਸੀਂ, ਉਹੀ ਤੁਸੀਂ ਖਰਚਾ ਉੱਧਰੋਂ ਹੀ ਬਚਾ, ਟਾਇਲ 'ਚੋਂ 1.5 ਲੱਖ ਰੁਪਏ ਉੱਥੇ ਬਚ ਜਾਂਦਾ।
ਹਾਂ, ਬਸ ਜੇ ਹਾਂ ਟਾਇਲ ਚੋਂ ਵੀ ਬਚਾ ਸਕਦੇ। ਹਾਂ, ਬਚ ਜਾਂਦਾ। ਹਾਂ ਬਾਈ, ਪੱਥਰ ਦੇ ਬਾਈ 3.5 ਲੱਖ ਰੁਪਏ ਲੱਗੇ ਸੀ ਆਪਣੇ ਵਿੱਚ ਲੇਬਰ ਬਾਈ।
ਪੱਥਰ ਤੇ ਕਿੰਨੇ ਕੁ ਪੈਸੇ ਲੱਗੇ ਸੀ ਬਾਈ ਆਪਣੇ? 3.5 ਲੱਖ ਵਿੱਚ ਲੇਬਰ। ਠੀਕ ਹੈ ਜੀ, ਠੀਕ ਆ।
ਹਾਂ
ਸੋ ਦੋਸਤੋ, ਕਿਵੇਂ ਲੱਗਿਆ ਇਹ ਡਿਜ਼ਾਈਨ ਕੋਠੀ ਦਾ ਕਮੈਂਟਾਂ ਵਿੱਚ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ। ਸਿੰਗਲ ਪੋਰਸ਼ਨ ਦਾ ਇਹ ਬਹੁਤ ਵਧੀਆ ਪਲਾਨ ਬਣਿਆ ਹੋਇਆ ਹੈ। ਸੋ ਇਹਦੇ ਵਿੱਚ ਹਰ ਇੱਕ ਸਹੂਲਤ ਹੈ ਕੋਠੀ ਦੇ ਵਿੱਚ। ਜੇਕਰ ਤੁਸੀਂ ਵੀ ਸਿੰਗਲ ਪੋਰਸ਼ਨ ਦੇ ਸ਼ੌਕੀਨ ਹੋ ਤਾਂ ਇਦਾਂ ਦਾ ਮਕਾਨ ਬਣਾ ਸਕਦੇ ਹੋ। ਸੋ ਬਾਈ ਨੇ ਇਹ ਡਿਜ਼ਾਈਨ ਕੀਤੀ ਹੈ ਜਿਨ੍ਹਾਂ ਨੇ, ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਹੋਇਆ ਹੈ। ਆਹ ਵੇਖ ਸਕਦੇ ਹੋ ਤੁਸੀਂ, ਤਿੰਨ ਕੋਨੀ ਜਗ੍ਹਾ ਸੀਗੀ ਦੋਸਤੋ, ਤੇ ਤਿੰਨ ਕੋਨੀ ਜਗ੍ਹਾ ਦੇ ਵਿੱਚ ਪਲਾਨ ਬਣਾਉਣਾ, ਨਕਸ਼ਾ ਬਣਾਉਣਾ ਬਹੁਤ ਵੱਡੀ ਗੱਲ ਹੁੰਦੀ ਹੈ। ਹਰ ਇੱਕ ਤੋਂ ਸੈਟਿੰਗ ਨਹੀਂ ਆਉਂਦੀ ਹੁੰਦੀ, ਤੇ ਬਹੁਤ ਵਧੀਆ ਤਰੀਕੇ ਨਾਲ ਫਰੰਟ ਤੇ ਵੀ ਜਗ੍ਹਾ ਛੱਡੀ ਹੈ। ਤੇ ਬਾਈ ਦੀਆਂ ਇਹ ਜੋ ਕਿ ਤੁਸੀਂ ਸੁਭਾਤਾਂ ਦੇਖ ਰਹੇ ਹੋ ਪੁਰਾਣੀਆਂ, ਇੱਥੇ ਬਾਈ ਨੇ ਬੈਕ ਸਾਈਡ ਤੇ ਪਸ਼ੂਆਂ ਵਾਸਤੇ ਵੀ ਜਗ੍ਹਾ ਛੱਡੀ ਹੋਈ ਹੈ। ਸੋ ਬਾਈ ਵੱਡੀ ਗੱਲ ਇਹਨਾਂ ਨੇ ਆਪਣੇ ਆਪ ਵੀ ਸਰਚ ਕੀਤੀਆਂ ਸੀ ਦੋਸਤੋ, ਕੋਠੀਆਂ ਕਾਫੀ ਦੇਖਦੇ ਰਹਿੰਦੇ ਸੀ ਬਾਈ, ਇਹਨਾਂ ਨੇ ਬਣਾਉਣੀ ਸੀਗੀ। ਸੋ ਵਧੀਆ ਗੱਲ ਹੁੰਦੀ ਹੈ, ਪਹਿਲਾਂ ਆਪਾਂ ਨੂੰ ਥੋੜ੍ਹਾ ਧਿਆਨ ਦੇਣਾ ਚਾਹੀਦਾ ਕਿ ਕਿਹੜੀ ਚੀਜ਼ ਆਪਾਂ ਕਿਵੇਂ ਦੀ ਪਲਾਨ ਕਰਨੀ ਆ, ਉਸੇ ਤਰੀਕੇ ਨਾਲ ਪਲਾਨ ਹੁੰਦੀ ਹੁੰਦੀ ਹੈ ਕੋਠੀ। ਇਹ ਨਹੀਂ ਹੈਗਾ ਕਿ ਆਪਾਂ ਕੱਲ੍ਹ ਨੂੰ ਬਣਾਉਣੀ ਆ ਤੇ ਅੱਜ ਆਪਾਂ ਇੱਟਾਂ ਲਿਆਏ, ਇਹ ਨਹੀਂ ਹੁੰਦਾ ਹੁੰਦਾ। ਸੋ ਇੱਕ ਬਾਈ ਆਪਾਂ ਆਹ ਵੱਡੀ ਗੱਲ ਦੇਖਦੇ ਹਾਂ, ਇੱਥੇ ਹਰ ਇੱਕ ਕੋਠੀ ਦਾ ਆਪਾਂ ਦੇਖਦੇ ਹਾਂ ਪਲੇਨ ਹੀ ਹੁੰਦੀਆਂ, ਤੁਸੀਂ ਸਲੈਬਾਂ ਪਾਈਆਂ ਹੋਈਆਂ ਨੇ ਵਿੰਡੋਆਂ ਦੇ ਉੱਪਰ, ਇਹ ਕਿਵੇਂ, ਕੋਈ ਖਾਸ ਰੀਜ਼ਨ ਇਹਨਾਂ ਦਾ?
ਬਾਈ, ਸਲੈਬਾਂ ਨਾਲ ਆਪਣੀਆਂ ਇੱਕ ਤਾਂ ਚੁਗਾਠਾਂ ਬਚ ਰਹਿੰਦੀਆਂ ਬਾਈ।
ਅੱਛਾ ਜੀ, ਠੀਕ ਆ ਬਾਈ, ਓਕੇ।
ਹਾਂ, ਚੁਗਾਠਾਂ ਬਚ ਰਹਿੰਦੀਆਂ, ਬਾਕੀ ਆਪਾਂ 5 ਇੰਚੀ ਅੰਦਰ ਨੂੰ ਕਰਕੇ ਵੀ ਲਾਈਆਂ ਹੋਈਆਂ, 5 ਇੰਚੀ ਬਾਹਰ ਥਾਂ ਛੱਡਤਾ।
ਅੱਛਾ ਜੀ, ਚੁਗਾਠਾਂ ਤੁਸੀਂ ਅੰਦਰ ਲਵਾਈਆਂ ਥੋੜ੍ਹੀਆਂ, ਜਮਾਂ ਜਮਾਂ ਫਰੰਟ ਵਾਲ ਤੇ, ਬਾਹਰ ਨਹੀਂ ਲਵਾਈਆਂ।
ਹਾਂ ਬਾਈ, ਹਾਂ ਕੁਛ ਨਹੀਂ ਹੁੰਦਾ ਬਾਈ ਇਹਨਾਂ ਨੂੰ, ਮੀਂਹ ਕਣੀ ਨਾਲ ਜਾਂ ਧੁੱਪ ਨਾਲ ਨਹੀਂ ਪੈਂਦੀ ਇਹਨਾਂ 'ਚ।
ਠੀਕ ਹੈ, ਠੀਕ ਹੈ ਜੀ। ਧੁੱਪ ਹਾਂ ਬਈ ਜ਼ਿਆਦਾਤਰ ਵਾਸੜ ਨਾਲ ਖਰਾਬ ਹੁੰਦੀ ਹੈ ਨਾ, ਵੀ ਪਾਣੀ ਵਗੈਰਾ ਪੈਂਦਾ ਰਹਿੰਦਾ, ਸਿਉਂਖ ਵਗੈਰਾ ਲੱਗ ਜਾਂਦੀ।
ਹਾਂ, ਖਰਾਬ ਹੁੰਦੀ ਆ। ਇਹਨਾਂ ਤੇ ਆ ਸਲੈਬ ਜ਼ਰੂਰ ਪਾਉਣੀ ਚਾਹੀਦੀ।
ਠੀਕ ਹੈ ਜੀ। ਤੇ ਬਾਈ ਚੁਗਾਠਾਂ ਕਾਹਦੀਆਂ ਪਾਈਆਂ ਨੇ ਆਪਾਂ ਇਹ?
ਚੁਗਾਠਾਂ ਆਪਾਂ ਮਨੀਰਾਂ ਦੀ ਪਾਈਆਂ ਬਾਈ।
ਐਲੂਮੀਨੀਅਮ ਦੀਆਂ ਪਾਈਆਂ ਨੇ।
ਹਾਂਜੀ,
ਸੋ ਦੋਸਤੋ, ਤੁਸੀਂ ਵੀ ਜੇਕਰ ਇਦਾਂ ਦੀ ਕੋਠੀ ਬਣਾ ਰਹੇ ਹੋ ਤਾਂ ਕਾਫੀ ਕੁਝ ਬਾਈ ਦੇ ਦੱਸਣ ਮੁਤਾਬਕ ਹਰ ਇੱਕ ਜਗ੍ਹਾ ਤੋਂ ਆਪਾਂ ਪੈਸੇ ਬਚਾ ਸਕਦੇ ਹੁੰਦੇ ਹਾਂ। ਸੋ ਜਿਹੜੀਆਂ ਮੇਨ ਗੱਲਾਂ ਹੁੰਦੀਆਂ ਨੇ, ਮੇਨ ਮੇਨ ਚੀਜ਼ਾਂ ਹੁੰਦੀਆਂ, ਉੱਥੇ ਆਪਾਂ ਨੂੰ ਪੈਸੇ ਦਾ ਸੰਕੋਚ ਨਹੀਂ ਕਰਨਾ ਚਾਹੀਦਾ।
ਆਹੋ,
ਜਿਵੇਂ ਕਿ ਇਲੈਕਟ੍ਰੀਸ਼ਨ ਦੀਆਂ ਚੀਜ਼ਾਂ ਹੋ ਗਈਆਂ, ਨਿਉ ਹੋ ਗਈ,
ਜਿਵੇਂ ਨਿਉ ਹੋ ਗਈ ਬਾਈ, ਨਿਉ ਜਮਾ ਘਰ ਦੀ ਨਿਉ ਆਪਣੇ ਪੈਰ ਨੇ ਮੰਨ ਲੈ ਚਿੰਨ, ਜਦੋਂ ਆਪਾਂ ਉਹੀ ਚੀਜ਼ ਮਾੜੀ ਕਰਤੀ, ਉਹ 'ਚ ਪੂਰਾ ਵਧੀਆ ਸਰੀਆ ਪਵਾਓ।
ਪੈਰ ਨੇ, ਬਿਲਕੁਲ ਇਹਨੂੰ ਵਧੀਆ ਵਧੀਆ ਸਰੀਆ ਪਵਾਓ। ਠੀਕ ਹੈ ਜੀ,
ਹਾਂ, ਪੂਰਾ ਵਧੀਆ ਉਹਨੂੰ ਮਿੱਟੀ ਨੂੰ ਕੁੱਟ ਕੇ ਲਿਆਓ ਪੂਰਾ ਲਾਉਣ ਵੇਲੇ, ਉਹ ਚੀਜ਼ 'ਚ ਨਾ ਉਹ ਕਰੋ।
ਠੀਕ ਹੈ ਬਾਈ, ਠੀਕ ਆ। ਮਤਲਬ ਸੰਕੋਚ ਨਾ ਕਰੋ ਉੱਥੇ ਪੈਸਿਆਂ ਦਾ, ਮਤਲਬ ਉਹ ਨਾ ਕਰੋ ਵੀ ਬਚ ਜਾਣਗੇ ਚਾਰ ਪੈਸੇ ਵੱਧ ਲਾ ਦਿਓ, ਵੀ ਨੁਕਸਾਨ ਨਹੀਂ, ਸਾਰੀ ਉਮਰ ਦੀ ਚੀਜ਼ ਹੈ ਨਾ ਜੀ।
ਹਾਂ ਬਸ, ਹਾਂ ਹਾਂ ਬਾਈ, ਬਸ ਨੁਕਸਾਨ ਨਾ। ਹਾਂ ਹਾਂ, ਉਹ ਧੰਨਵਾਦ।
ਠੀਕ ਹੈ ਜੀ, ਧੰਨਵਾਦ ਬਾਈ। ਠੀਕ ਹੈ ਜੀ।